ਸਵਾਗਤ ਦੋਸਤੋ, ਮੈਂ Gurjinder Singh Bhangu, Lok Ran Channel Punjabi ਤੇ ਤੁਹਾਨੂੰ ਸਾਰਿਆਂ ਨੂੰ ਹੀ ਜੀ ਆਇਆਂ। ਤੇ ਇਸ ਵੇਲੇ ਮੇਰੇ ਨਾਲ ਆਰਥਿਕ ਮਾਹਿਰ ਡਾਕਟਰ ਬਲਵਿੰਦਰ ਸਿੰਘ ਟਿਵਾਣਾ ਸਾਹਿਬ ਜੁੜੇ ਨੇ। ਟਿਵਾਣਾ ਸਾਹਿਬ, ਸਵਾਗਤ ਹੈ ਤੁਹਾਡਾ ਜੀ।
Thank you ਜੀ, ਧੰਨਵਾਦ।
ਜੀ ਦੋਸਤੋ, ਗੱਲਬਾਤ ਸਿਆਸਤ ਦੀ ਹੋਊਗੀ। Lok Sabha ਦੀ ਚੋਣ ਦੇ ਮੱਦੇਨਜ਼ਰ ਬੜਾ ਕੁਝ ਜਿਹੜਾ ਹੈਗਾ ਵਾਪਰ ਰਿਹਾ ਉਹ। ਸੋ ਟਿਵਾਣਾ ਸਾਹਿਬ, ਅੱਜ ਦੇਸ਼ ਦੀ ਸਿਆਸਤ ਜਿਸ ਮੋੜ ਦੇ ਉੱਪਰ ਖੜੀ ਹੈ, ਹਾਲਾਂਕਿ ਬੇਸ਼ੱਕ ਪਹਿਲਾਂ ਹੁੰਦਾ ਸੀ ਕਿ ਆਪਾਂ ਕਹਿੰਦੇ ਸੀ ਕੋਈ ਵਿਚਾਰਧਾਰਾ ਹੁੰਦੀ ਹੈ, ਕੋਈ ਆਈਡੀਓਲੋਜੀ ਹੁੰਦੀ ਹੈ ਕਿ ਉਹਦੇ ਨਾਲ ਸਾਰਾ ਕੁਝ ਜੁੜ ਕੇ ਚੱਲਦਾ, ਪਰ ਅੱਜ ਸਿੱਧਮ ਸਿੱਧਾ ਜੇਕਰ ਕੁਝ ਹੈਗਾ ਤਾਂ ਉਹ ਹੈਗੀ ਹੈ ਪਾਵਰ, ਜਾਂ ਪਾਵਰ ਦੇ ਜਿਹੜੇ ਸੈਂਟਰ ਪੁਆਇੰਟ ਨੇ ਕਿ ਅਸੀਂ ਇੱਥੋਂ ਤੱਕ ਜਾਣਾ, ਹਰ ਇੱਕ ਸਿਆਸਤਦਾਨ ਦੀ ਆਹ ਵਿਚਾਰਧਾਰਾ। ਤੇ ਇਸ ਨੂੰ ਲੈ ਕੇ ਲਗਾਤਾਰ ਸਮਝੌਤੇ ਹੋ ਵੀ ਰਹੇ ਨੇ, ਸਮਝੌਤੇ ਟੁੱਟ ਵੀ ਰਹੇ ਨੇ, ਪਾਰਟੀਆਂ ਦੂਜੀ ਪਾਰਟੀਆਂ ਦੇ ਵਿੱਚੋਂ ਬੰਦੇ ਲੈ ਕੇ ਸ਼ਾਮਲ ਕਰਾ ਰਹੀਆਂ ਨੇ। ਵੱਡੇ ਪੱਧਰ ਦੇ ਉੱਪਰ ਇਸ ਵਾਰ ਦਲ ਬਦਲੀਆਂ ਦਾ ਦੌਰ ਹੈ। ਇੱਕ ਤਾਂ ਤੁਸੀਂ ਦੇਖੋ ਕਿ ਆਮ ਆਦਮੀ ਪਾਰਟੀ ਇੱਕ ਨਵੀਂ ਪਾਰਟੀ, Punjab ਦੇ ਵਿੱਚ 92 MLA, Delhi ਦੇ ਵਿੱਚ ਸਰਕਾਰ, ਰਾਜ ਸਭਾ ਮੈਂਬਰ, ਨੈਸ਼ਨਲ ਪਾਰਟੀ ਹੋਣ ਦਾ ਦਾਅਵਾ ਕਰਦਾ ਤੇ ਇੱਕ ਨਵੇਂ ਵਿਚਾਰਧਾਰਾ ਲੈ ਕੇ ਚੱਲੇ ਸੀ। ਵਿਚਾਰਧਾਰਾ ਹਾਲਾਂਕਿ ਉਹਦਾ ਕੋਈ ਠੋਸ ਵਿਚਾਰਧਾਰਾ ਨਹੀਂ ਸੀ, ਕਰਪਸ਼ਨ ਨੂੰ ਹੀ ਪ੍ਰਮੁੱਖ ਰੱਖਿਆ ਸੀ ਕਿ ਅਸੀਂ ਕਰਪਸ਼ਨ ਦੇਸ਼ ਦੇ ਵਿੱਚੋਂ ਸਾਫ਼ ਕਰ ਦਾਂਗੇ, ਜਾਂ ਜਿੱਥੇ ਵੀ ਸਾਡੀ ਸਰਕਾਰ ਹੈ ਅਸੀਂ ਕਰਪਸ਼ਨ ਜ਼ੀਰੋ ਟੋਲਰੈਂਸ। ਇੱਦਾਂ ਹੀ ਸਿਹਤ ਨੂੰ ਲੈ ਕੇ ਅਸੀਂ ਕਿਸੇ ਤਰੀਕੇ ਦਾ ਖਿਲਵਾੜ ਨਹੀਂ ਕਰਾਂਗੇ, ਸਿਹਤ ਵਾਲੇ ਮਾਮਲੇ ਤੇ ਕੋਈ ਸਮਝੌਤਾ ਨਹੀਂ ਹੋਊਗਾ, ਇਹ ਸਾਡੀ ਵਿਚਾਰਧਾਰਾ। ਨਵੇਂ ਬੰਦਿਆਂ ਨੂੰ ਪਹਿਲ ਦੇਵਾਂਗੇ, ਨਵੇਂ ਪਰਿਵਾਰਾਂ ਦੇ ਵਿੱਚੋਂ ਬੰਦੇ ਲੈ ਕੇ ਆਵਾਂਗੇ। ਪਰ ਹੁਣ Punjab ਦੀ ਚੋਣ ਦੇ ਦੌਰਾਨ ਦੇਖਿਆ ਕਿ ਦੂਜੀ ਪਾਰਟੀਆਂ ਦੇ ਵਿੱਚੋਂ ਵੱਡੇ ਲੀਡਰ ਲਿਆ ਕੇ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਾ ਲਏ, ਤਾਂ ਆਪਣੀਆਂ ਪੁਰਾਣੀਆਂ ਕਹੀਆਂ ਗੱਲਾਂ ਕਿੱਥੇ ਗਈਆਂ। ਦੂਜਾ, Punjab ਦੇ ਵਿੱਚ ਸਮਝੌਤਾ ਨਹੀਂ Congress ਦੇ ਨਾਲ, ਨੈਸ਼ਨਲ ਪੱਧਰ ਤੇ ਸਮਝੌਤਾ ਆਪ ਤੇ Congress ਦਾ, Punjab ਦੇ ਵਿੱਚ ਨਾ ਸਮਝੌਤਾ ਹੋਣਾ, ਉੱਪਰ ਇਕੱਠਿਆਂ ਚੋਣਾਂ ਲੜਨਾ, ਇਹਦਾ Punjab ਦੇ ਵਿੱਚ ਕੀ ਇੰਪੈਕਟ ਪਊਗਾ ਇਹ ਦੱਸਿਓ ਨਾਲੋਂ ਨਾਲ। ਫਿਰ ਆਪਾਂ ਗੱਲ ਕਰਾਂਗੇ BJP ਦੀ। BJP ਤਾਂ ਲਗਾਤਾਰ ਕਿਸਾਨ ਵਿਰੋਧ ਕਰ ਰਹੇ ਨੇ ਕਿ ਅਸੀਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ, ਅਸੀਂ ਇਹਨਾਂ ਨੂੰ ਸਵਾਲ ਪੁੱਛਣੇ ਨੇ, ਜੇਕਰ ਕੋਈ ਟਕਰਾਅ ਦੀ ਸਥਿਤੀ ਪੈਦਾ ਹੋਊਗੀ ਤਾਂ ਇਹਦੀ ਜ਼ਿੰਮੇਵਾਰ BJP ਹੈ, ਕਿਸਾਨ ਨਹੀਂ ਹੈਗੇ, ਇਹ ਕਿਸਾਨ ਆਗੂਆਂ ਦਾ ਦਾਅਵਾ। ਸੋ ਤੁਸੀਂ ਇਸ ਹੁਣ ਦੇਸ਼ ਦੇ ਸਿਆਸੀ ਚੋਣ ਦ੍ਰਿਸ਼ ਨੂੰ ਕਿਸ ਨਜ਼ਰੀਏ ਨਾਲ ਦੇਖ ਰਹੇ ਹੋ ਜੀ ਡਾਕਟਰ ਸਾਹਿਬ?
ਦੇਖੋ ਪੰਗੂ ਸਾਹਿਬ, ਜਿਹੜੀ ਤੁਸੀਂ ਸਵਾਲ ਉਠਾਏ ਆ ਬੜੇ ਇੰਪੋਰਟੈਂਟ ਮੁੱਦੇ ਆ ਲੋਕਤੰਤਰ ਦੇ ਹਿਸਾਬ 'ਚ ਨਾ। ਚੋਣਾਂ ਜਿਹੜੀਆਂ ਕਿਹਾ ਜਾ ਰਿਹਾ ਕਿ ਜਿਹੜਾ ਇੰਡੀਆ ਹੈਗਾ ਸਭ ਤੋਂ ਵੱਡਾ ਲੋਕਤੰਤਰ ਹੈਗਾ ਵੋਟਾਂ ਦੇ ਹਿਸਾਬ ਨਾਲ, ਹੈ ਨਾ।
ਤੇ ਵੋਟਾਂ ਪਰਸੈਂਟੇਜ ਇਸ ਵਾਰੀ ਪਿਛਲੇ ਨਾਲੋਂ ਘਟ ਰਹੀ ਹੈ। ਅੱਜ ਤੀਜਾ ਦੌਰ ਆ, ਅੱਜ ਸ਼ਾਮ ਨੂੰ ਆਊਗਾ ਵੀ ਕਿੰਨੇ ਪਰਸੈਂਟ ਵੋਟ ਪਈ ਹੈ ਪਿਛਲੇ ਨਾਲੋਂ। ਪਹਿਲੇ ਦੋ ਜਿਹੜੇ ਦੌਰ ਹੋਇਆ ਉਹਨਾਂ 'ਚ ਵੋਟਾਂ ਦੀ ਗਿਣਤੀ ਪਰਸੈਂਟੇਜ ਘਟੀ ਹੈ ਪਾਉਣ ਵਾਲਿਆਂ ਦੀ। ਉਹ ਚਿੰਤਾ ਦਾ ਵਿਸ਼ਾ ਹੈਗਾ ਵੀ ਕਿਉਂ ਜਿਹੜੀ ਹੈ। ਦੂਜੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਪਾਰਟੀ ਜਿਹੜੀ ਹੈ ਉੱਠੀ ਆਮ ਆਦਮੀ ਪਾਰਟੀ, ਤੇ ਉਹਨੇ ਕਰਪਸ਼ਨ ਦੇ ਖਿਲਾਫ ਅੰਨਾ ਹਜ਼ਾਰੇ ਤੋਂ ਲੈ ਕੇ ਅੱਗੇ ਤੱਕ ਫਿਰ ਪਾਰਟੀ ਬਣ ਗਈ, ਬਾਕੀ ਦੇ ਡਿਸਟੈਂਸ ਕਰ ਗਏ, ਪਰੇ ਚਲੇ ਗਏ, ਤੇ ਉਹ ਇੱਕ ਲੜੀ, ਤੇ ਅੱਜ ਉਹਨਾਂ ਦੇ ਬੰਦੇ ਜਿਹੜੇ ਹੈ ਉਹ ਜਿਹੜੀ ਕਰਪਸ਼ਨ ਦੇ ਕੇਸ 'ਚ ਉਲਝਾਏ ਜਾ ਰਹੇ ਆ ਜਾਂ ਹੋ ਰਹੇ ਆ। ਹੁਣ ਇਹਦੇ 'ਚ ਜਿਹੜੀਆਂ ਗੱਲਾਂ ਹੈਗੀਆਂ ਕਿ ਪਹਿਲਾਂ ਮੈਂ ਅਲਾਇੰਸ ਦੀ ਗੱਲ ਕਰ ਲਾਂ। ਜਦੋਂ ਤੱਕ ਅਸੀਂ ਇੰਡੀਆ ਅਲਾਇੰਸ ਕਰਦੇ ਹਾਂ, ਜਦੋਂ ਬੰਗਲੌਰ ਇਹਨਾਂ ਦੀ ਮੀਟਿੰਗ ਸੀ, ਜਦੋਂ ਡਿਕਲੇਅਰ ਹੋਇਆ ਇੰਡੀਆ ਅਲਾਇੰਸ ਬੰਗਲੌਰ ਦੇ ਵਿੱਚ, ਤਾਂ ਉਸ ਵੇਲੇ ਇਹ ਗੱਲ ਕਲੀਅਰ ਸੀਗੇ ਵੀ ਸੂਬੇ ਤੋਂ ਸੂਬੇ ਹੀ ਜਿਹੜੇ ਹੈ ਸਮਝੌਤੇ ਹੋਣੇ ਆ, ਹਰੇਕ ਸੂਬੇ 'ਚ ਹੋ ਨਹੀਂ ਸਕਦਾ। ਤੇ ਹਰੇਕ ਸੂਬੇ 'ਚ ਉਹ ਉਹਨਾਂ ਦੀ ਸਮਝ ਸੀਗੀ ਲੀਡਰਾਂ ਦੀ ਵੀ, ਜਿਵੇਂ ਆਪਾਂ ਵੈਸਟ ਬੰਗਾਲ ਦੇ ਵਿੱਚ ਨਹੀਂ ਹੋ ਸਕਦਾ, ਕੇਰਲਾ ਦੇ ਵਿੱਚ ਨਹੀਂ ਹੋ ਸਕਦਾ, ਤੇ ਉਹਨਾਂ 'ਚ ਇੱਕ ਸੂਬਾ ਨਿਕਲਿਆ ਵੀ ਹਾਂ Punjab ਦੇ ਵਿੱਚ ਵੀ Congress ਦਾ ਸਮਝੌਤਾ ਜਿਹੜਾ ਉਹ ਇਹਦੇ ਨਾਲ ਨਹੀਂ ਹੋਊਗਾ। ਲੇਕਿਨ ਜਿਹੜੇ ਮੇਨ ਸੂਬੇ ਹੈਗੇ, ਚਾਹੇ ਉਹ ਉੱਤਰ ਪ੍ਰਦੇਸ਼ ਹੈ, ਬਿਹਾਰ ਹੈ, ਝਾਰਖੰਡ ਹੈ, ਚਾਹੇ ਉਹ ਛੱਤੀਸਗੜ੍ਹ ਹੈ, ਮੱਧ ਪ੍ਰਦੇਸ਼ ਹੈ, ਗੁਜਰਾਤ ਹੈ, ਹਰਿਆਣਾ, ਤੁਹਾਡਾ ਹਿਮਾਚਲ ਪ੍ਰਦੇਸ਼ ਹੈ, ਇਹਨਾਂ 'ਚ ਮੋਟੇ ਰੂਪ 'ਚ ਸਮਝੌਤਾ ਜਿਹੜਾ ਹੋ ਗਿਆ ਸਾਊਥ ਵਾਲਿਆਂ 'ਚ ਹੋ ਗਿਆ, ਜਿਹੜੇ ਕੇਰਲਾ ਨੂੰ ਛੱਡ ਕੇ ਆਪਾਂ ਕਹੀਏ ਵੀ ਤਾਮਿਲਨਾਡੂ 'ਚ ਹੈਗਾ, ਕਰਨਾਟਕਾ 'ਚ ਹੈਗਾ, ਕੋਈ ਵੱਡਾ ਰੌਲਾ ਨਹੀਂ। ਇਸੇ ਲਈ ਭਾਰਤੀ ਜਨਤਾ ਪਾਰਟੀ ਨੂੰ ਡਰ ਵੀ ਲੱਗਣ ਲੱਗ ਗਿਆ ਹੈ ਨਾ। ਇੰਡੀਆ ਜਦੋਂ ਬਣਿਆ ਸੀ ਉਦੋਂ ਹੀ ਉਹ ਡਰਦੇ ਸੀਗੇ ਉਹਨੂੰ, ਫਿਰ ਕਦੇ ਇੰਡੀ ਕਹਿ ਤਾ, ਕਦੇ ਫਿਰ ਕਹਿ ਤਾ ਵੀ ਨਹੀਂ ਇੰਡੀਆ ਦਾ ਨਾਮ ਬਦਲ ਕੇ ਹੁਣ ਭਾਰਤ ਯੂਜ਼ ਕਰਿਆ ਕਰਾਂਗੇ, ਅਸੀਂ ਤਾਂ ਭਾਰਤ ਹੀ ਰੱਖਾਂਗੇ, ਵੀ ਨੋਟਾਂ ਦੇ ਉੱਤੇ ਵੀ ਜਿਹੜਾ ਨਾ ਇੰਡੀਆ ਜਿਹੜਾ ਹਟਾ ਦਾਂਗੇ ਜਾਂ ਦੂਜਿਆਂ ਦੇ ਥਾਵਾਂ 'ਤੇ ਹਟਾ ਦਾਂਗੇ, ਹੈ ਨਾ। ਰਿਜ਼ਰਵ ਬੈਂਕ ਆਫ ਇੰਡੀਆ ਨੂੰ ਵੀ ਹੈ ਨਾ ਭਾਰਤੀ ਰਿਜ਼ਰਵ ਬੈਂਕ ਜਿਹੜਾ ਉਹਦਾ ਭਾਰਤ ਕਰ ਦਿਉ, ਉਹ ਹੁੰਦਾ ਤਾਂ ਹਿੰਦੀ 'ਚ ਉਹੀ ਸੀਗਾ। ਸੋ ਇਸ ਲਈ ਉਹ ਉਦੋਂ ਦਾ ਖਦਸ਼ਾ ਸੀ ਜਿਹੜਾ ਹੁਣ ਆ ਕੇ ਜ਼ਾਹਰ ਹੋ ਰਿਹਾ ਕਿ ਦਿੱਲੀ ਦੇ ਵਿੱਚ ਸਮਝੌਤਾ ਹੋ ਗਿਆ ਆਮ ਆਦਮੀ ਪਾਰਟੀ ਦਾ Congress ਨਾਲ, ਹਰਿਆਣੇ 'ਚ ਹੋ ਗਿਆ, ਗੁਜਰਾਤ 'ਚ ਹੋ ਗਿਆ, ਅਸਾਮ 'ਚ ਹੋ ਗਿਆ, ਬਹੁਤ ਸਾਰੇ ਥਾਵਾਂ 'ਤੇ ਹੋ ਗਿਆ। ਅਤੇ ਉਹ ਮਤਲਬ ਇੱਕ ਚੰਗਾ ਸਾਈਨ ਵੀ ਹੋ ਸਕਦਾ ਕਿ ਠੀਕ ਆ ਉੱਥੇ ਜਿਹੜਾ ਸੀ। Punjab ਦੇ ਵਿੱਚ ਸਮਝੌਤਾ ਨਾ ਹੋਣਾ ਤੇ ਉਹ ਇੱਕ ਮਾੜੀ ਗੱਲ ਹੈਗੀ ਆ। ਤੁਸੀਂ ਕਹੋਗੇ ਵੀ ਇਸ ਨੂੰ ਚੰਗਾ ਨਹੀਂ, ਜਿਵੇਂ ਇੰਡੀਆ ਅਲਾਇੰਸ ਦੇ ਹਿਸਾਬ ਕਿਤਾਬ 'ਚ ਉਹ ਠੀਕ ਨਹੀਂ। ਪਰ ਉਹਦੇ 'ਚੋਂ ਅਗਲੀ ਗੱਲ ਹੈਗੀ ਕਿ ਤੁਸੀਂ Congress ਦੇ ਬੰਦੇ ਨੂੰ ਪਹਿਲਾਂ ਹੈਗਾ ਨਾ ਲਿਆਂਦਾ ਤੇ ਜਲੰਧਰ ਦੇ ਵਿੱਚ ਉਹਨੂੰ ਤੁਸੀਂ MP ਬਣਾ ਤਾ, ਉਹ MP ਬਣ ਕੇ ਫਿਰ ਭੱਜ ਗਿਆ ਤੇ ਉਹ BJP 'ਚ ਜਾ ਵੜਿਆ। ਉੱਥੇ ਤਾਂ ਕੋਈ ਟਿਕਟ ਦੀ ਮੇਰਾ ਖਿਆਲ ਕੋਈ ਸਮੱਸਿਆ ਨਹੀਂ ਸੀ ਵੀ ਉਹਨੂੰ ਟਿਕਟ ਨਹੀਂ ਮਿਲ ਰਹੀ ਸੀ, ਹਾਂਜੀ, ਟਿਕਟ ਤਾਂ ਮਿਲ ਜਾਂਦੀ, ਪਰ ਉਹ ਬੰਦੇ ਦਾ ਆਪਣਾ ਕਿਰਦਾਰ ਹੀ ਕੋਈ ਨਹੀਂ ਹੈ ਜਿਹੜਾ ਇੱਕ ਥਾਂ ਤੋਂ ਦੂਜੇ ਥਾਂ, ਦੂਜੇ ਤੋਂ ਤੀਜੇ ਤੇ ਕੱਲ੍ਹ ਪਤਾ ਨਹੀਂ ਕਿੱਥੇ ਹੋਣਾ। ਤੇ ਇਹ ਕਿਰਦਾਰ ਜਿਹੜੇ ਹੈ ਹੁਣ ਉਹ ਕਿਰਦਾਰ ਮਰਦੇ ਜਾ ਰਿਹਾ ਵੀ ਕਿਸੇ ਪਾਰਟੀ ਨਾਲ। ਹੁਣ ਜਥੇਦਾਰਾਂ ਨੇ ਜਦੋਂ ਮੋਰਚਾ ਲੱਗਿਆ ਸੀਗਾ ਉਹਦੇ 'ਚ ਪਤਾ ਨਹੀਂ 3-3 4-4 ਮਹੀਨੇ ਕੀ ਸਾਲਾਂ ਬੱਧੀ ਜੇਲ੍ਹਾਂ ਕੱਟੀਆਂ, ਪਹਿਲਾਂ ਵੀ ਲੜੇ, ਕਿੰਨੇ ਮੋਰਚੇ ਲੱਗੇ, ਕਿੱਥੇ ਜੈਤੋਂ ਦਾ ਮੋਰਚਾ, ਕਿੱਥੇ ਬਾਕੀ ਦੇ ਮੋਰਚੇ, ਗੁਰੂ ਕੇ ਬਾਗ ਕਾ ਮੋਰਚਾ, ਹਾਂਜੀ, ਨਨਕਾਣਾ ਸਾਹਿਬ ਵਾਲਾ ਮੋਰਚਾ, ਕਿੰਨੇ ਮੋਰਚੇ ਲੱਗੇ। ਤੇ ਉਹਦੇ 'ਚ ਕਿਰਦਾਰਾਂ ਦੀ ਗੱਲ ਸੀਗੀ ਕਿ ਕਿਰਦਾਰ ਲੈ ਕੇ ਬੰਦੇ ਚੱਲਦੇ ਸੀ। ਤੇ ਅੱਜ ਕੋਈ ਕਿਰਦਾਰ ਨਹੀਂ ਹੈ, ਉਸ ਕਿਰਦਾਰ ਦੇ ਹਿਸਾਬ ਕਿਤਾਬ 'ਚ ਅੱਗੇ ਗੱਲ ਚੱਲਦੀ ਹੈ। ਸੋ ਇਸ ਲਈ ਜਿਹੜੇ ਤੁਸੀਂ ਦੇਖੋ ਵੀ Congress ਦੀ ਸਰਕਾਰ ਸੀਗੀ, ਜਦੋਂ ਸਰਕਾਰ ਕੈਪਟਨ ਅਮਰਿੰਦਰ ਸਿੰਘ ਨੂੰ ਹਟਾਇਆ ਤੇ ਸਾਰਾ ਪਰਿਵਾਰ ਹੀ ਚਲਿਆ ਗਿਆ, ਹੈਂਜੀ। ਤੇ ਤੁਸੀਂ MP ਤਾਂ ਬਣੇ ਰਹੇ, ਮਹਾਰਾਣੀ ਪ੍ਰਨੀਤ ਕੌਰ, ਚਲੋ ਸ਼੍ਰੀਮਤੀ ਪ੍ਰਨੀਤ ਕੌਰ ਹੀ ਕਹਿਣਾ ਚਾਹੀਦਾ, ਮਹਾਰਾਣੀ ਤੇ ਮਹਾਰਾਜੇ ਤਾਂ ਖਤਮ ਹੋ ਗਏ, ਹੈਂਜੀ। ਤੇ ਉਹ ਤਾਂ ਰਹੇ ਨਹੀਂ ਬਹੁਤ ਦੇਰ ਦੇ, ਪਰ ਹਾਲੇ ਤੱਕ ਵੀ ਤੁਸੀਂ ਚੱਲੀ ਜਾ ਰਹੇ ਹੋ। ਤੇ ਉਹ ਜਿਹੜੇ ਜਦੋਂ ਹੋ ਗਿਆ ਤੇ ਤੁਸੀਂ ਮੈਂਬਰ ਪਾਰਲੀਮੈਂਟ ਤਾਂ ਰਹੇ, ਉਦੋਂ ਤਾਂ ਰਿਜ਼ਾਈਨ ਨਹੀਂ ਕਰਿਆ, ਲੇਕਿਨ ਪਾਰਟੀ ਦੇ ਨਾਲ ਨਹੀਂ ਰਹੇ। ਇਹ ਕੀ ਕਿਰਦਾਰ ਹੈ ਜੀ? ਕਿਰਦਾਰ ਤਾਂ ਉਹੀ ਹੈ ਨਾ ਵੀ ਜੇ ਤੁਸੀਂ ਪਾਰਟੀ ਦੇ ਨਾਲ ਨਹੀਂ ਰਹੇ ਫਿਰ ਉਹ ਵੀ ਰਿਜ਼ਾਈਨ ਕਰ ਜਾਓ, ਜਿਹੜੇ ਜਿਹੜੇ ਬੰਦਾ ਵੀ ਹੈ, ਹੈ ਨਾ। ਤੇ ਇਹ ਹੈ। ਤੇ ਦੂਜੀ ਜਿਹੜੀ ਹੈਗੀ ਕਿ ਬਹੁਤ ਸਾਰੇ ਲੋਕ ਜਿਹੜੇ ਜਾ ਰਹੇ ਹੈ ਉਹ ਨਾਰਾਜ਼ਗੀ ਹੈ ਜੀ, ਸਾਨੂੰ ਟਿਕਟ ਨਹੀਂ ਮਿਲੀ, ਟਿਕਟ ਛੱਡ ਕੇ ਉੱਥੇ ਚਲੇ ਗਏ। ਇਹਦਾ ਮਤਲਬ ਲੋਕਾਂ ਨਾਲ ਤਾਂ ਕੋਈ ਵਾਹ ਵਾਸਤਾ ਹੈ ਨਹੀਂ, ਉਹਦਾ ਤੁਹਾਡਾ ਇੰਡੀਵਿਜੂਅਲ ਮਸਲਾ ਹੋ ਗਿਆ ਨਾ ਕਿ ਤੁਹਾਨੂੰ ਆਪਣੇ ਤੌਰ 'ਤੇ ਜੇ ਤਾਂ ਟਿਕਟ ਮਿਲਦੀ ਹੈ ਫਿਰ ਤਾਂ ਠੀਕ ਹੈ, ਫਿਰ ਪਰਿਵਾਰ ਲਈ ਵੀ ਠੀਕ ਹੈ, ਫਿਰ ਪਾਵਰ ਸੈਂਟਰ ਵੀ ਠੀਕ ਹੈ, ਫਿਰ ਉਹਦੇ 'ਚ ਜੋ ਕੁਛ 19-21 ਕਰਨਾ ਬਣ ਕੇ ਉਹ ਕਰਨ ਲਈ ਵੀ ਠੀਕ ਹੈ। ਜੇ ਨਹੀਂ ਟਿਕਟ ਮਿਲਦੀ ਫਿਰ ਛੱਡ ਜਾਓ, ਹਾਂਜੀ। ਇਹ ਤਾਂ ਤੁਸੀਂ ਭਾਰਤੀ ਜਨਤਾ ਪਾਰਟੀ 'ਚ ਜਿਹੜਾ ਹੁਸ਼ਿਆਰਪੁਰ ਤੋਂ ਸੈਂਪਲਾ ਸਾਹਿਬ ਨੇ ਵੀ ਕੀਤਾ, ਫਿਰ ਉਹਨੂੰ ਮਨਾਉਣ ਲਈ ਵੀ ਗਏ, ਉਹ ਮੰਨੇ, ਹੈ ਨਾ, ਮੰਨੇ। ਮਨਾਉਣ ਲਈ ਕੌਣ ਗਿਆ? ਜਿਹੜਾ ਆਪ ਪਾਰਟੀ 'ਚ ਨਹੀਂ ਰਿਹਾ, ਉਹ ਉਹਨੂੰ ਰੋਕਣ ਲਈ ਗਿਆ, ਮਤਲਬ ਸੁਨੀਲ ਜਾਖੜ ਸਾਹਿਬ ਜਿਹੜੇ ਆਪ Congress 'ਚ ਨਹੀਂ ਰਹੇ। ਜਦੋਂ Congress ਤੋਂ ਸਾਰਾ ਕੁਝ ਉਹਨਾਂ ਦੇ ਫਾਦਰ ਨੇ ਲਿਆ, ਪਰਿਵਾਰ ਨੇ ਲਿਆ, ਹੈ ਨਾ, Lok Sabha ਦੇ ਸਪੀਕਰ ਵੀ ਰਹੇ, ਮਿਨਿਸਟਰ ਵੀ ਰਹੇ, ਉਹ ਉਹਨਾਂ ਨੂੰ ਮਨਾਉਣ ਜਾ ਰਿਹਾ ਵੀ ਨਹੀਂ ਛੱਡ ਕੇ ਨਾ ਪਾਰਟੀ ਕਿਸੇ ਹੋਰ ਥਾਂ ਨਾ ਜਾਈਂ। ਤੇ ਤੁਸੀਂ ਦੇਖੋ ਇਹ ਬੜੀ ਹੈ ਨਾ ਕਮਾਲ ਦੀ ਗੱਲ ਹੈ ਕਿ ਜਿਹੜਾ ਬੰਦਾ ਆਪਣਾ ਹੀ ਨਹੀਂ ਰਿਹਾ ਉਹ ਬੰਦਾ ਉਹਨੂੰ ਮਨਾਉਣ ਗਿਆ, ਤੇ ਅੱਜ ਤੱਕ ਉਹ ਐਕਟਿਵ ਤਾਂ ਹੋਇਆ ਨਹੀਂ।
ਜੀ
ਪ੍ਰੈਸ ਕਾਨਫਰੰਸ ਜ਼ਰੂਰ ਕਰ ਲਈ ਸੀ ਸੈਂਪਲਾ ਸਾਹਿਬ ਨੇ, ਤੇ ਉੱਧਰੋਂ ਦਲਬੀਰ ਗੋਲਡੀ ਹੋਣੀ ਹੈ ਨਾ, ਉਹਨੂੰ Congress ਦੀ ਕਹਿੰਦਾ ਜੀ ਟਿਕਟ ਨਹੀਂ ਮਿਲੀ, ਛੱਡ ਕੇ ਉਹਦੇ ਚਲੇ ਗਏ।
ਬਿਲਕੁਲ ਬਿਲਕੁਲ
ਇਹਦਾ ਮਤਲਬ ਟਿਕਟ ਤੱਕ ਰਹਿ ਗਿਆ ਨਾ। ਉਹ ਹੋ ਗਿਆ ਵੀ ਜਾਂ ਤਾਂ ਜਿਹਨੂੰ ਟਿਕਟ ਨਹੀਂ ਮਿਲ ਰਹੀ ਉਹ ਜਾ ਰਿਹਾ, ਜਾਂ ਫਿਰ ਉਹ ਡਰਾ ਕੇ ਵੀ ਲਿਆ ਰਹੇ ਹੈ ਕਿ ਭਾਈ ED ਤੇ ਹੈ ਨਾ CBI ਜਾਂ ਕੋਈ ਹੋਰ ਇਨਕਮ ਟੈਕਸ ਤੇਰੇ ਤੇ ਪਊਗਾ, ਤੂੰ ਇੱਧਰ ਆ ਜਾ। ਇਹ ਕੰਮ ਹੋ ਰਿਹਾ ਕਿ ਉਹਨੂੰ ਡਰਾ ਕੇ ਧਮਕਾ ਕੇ ਫਿਰ ਉਹ ਪਾਰਟੀ ਛਡਾ ਕੇ ਦੂਜੇ ਪਾਸੇ ਲਿਆ ਰਹੇ ਹੈ। ਉਹ ਸਰਕਾਰਾਂ ਗਿਰਨ ਵੇਲੇ ਵੀ ਹੋਇਆ, MLA ਹੈ ਨਾ ਤੋੜਨ ਵੇਲੇ ਵੀ ਹੋਇਆ, ਤੇ ਹੁਣ ਵੀ ਹੋ ਰਿਹਾ ਉਹ ਵੀ Election ਆਂ ਦੇ ਦੌਰਾਨ।
ਜੀ ਜੀ
ਸੋ ਇਸ ਲਈ ਉਹ ਜਿਹੜੇ ਹੁਣ ਬੰਦੇ ਹੈ ਜਿਹੜੇ ਗਏ, ਜਿਹੜੇ Congress ਦੇ ਵਿੱਚ ਇਸ ਗੱਲੋਂ ਛੱਡ ਕੇ ਚਲੇ ਗਏ, ਫਿਰ ਛੱਡ ਕੇ ਫੇਰ ਮੁੜ ਆਏ, ਹੈ ਨਾ, ਤੇ ਖਾਸੇ ਜਿਹੜੇ ਆ ਉਹ ਉੱਥੇ ਜਾ ਕੇ ਬਹਿ ਗਏ। ਸੋ ਇਸ ਲਈ ਇਹ ਜਿਹੜੀ ਪਾਰਟੀ ਦਾ, ਚਾਹੇ ਉਹ BJP ਹੈ, ਚਾਹੇ ਉਹ Congress ਹੈ, ਹੁਣ ਚਾਹੇ ਆਮ ਆਦਮੀ ਪਾਰਟੀ ਦੇ ਜਿਹੜੇ ਬੰਦੇ ਆ ਉਹ ਵੀ ਵਿੱਚੋਂ ਨਿਕਲ ਕੇ ਕੋਈ ਉੱਧਰ ਵੜ ਗਿਆ, ਕੋਈ ਆਮ ਆਦਮੀ ਪਾਰਟੀ 'ਚ ਚਲਾ ਗਿਆ, ਹੈ ਨਾ ਜੀ। ਰਿੰਕੂ ਦਾ ਆਮ ਆਦਮੀ ਪਾਰਟੀ ਦਾ MP ਹੁੰਦੇ ਹੋਏ BJP 'ਚ ਚਲਿਆ ਗਿਆ। ਸੋ ਇਹ ਰਲਗੱਡ ਜਿਹੜੀ ਹੈ ਬਹੁਤ ਵੱਡੀ ਇੱਕ ਲੋਕਤੰਤਰ ਲਈ ਉਹਦਾ ਜਿਹੜਾ ਪੱਧਰ ਹੈ ਉਹਨੂੰ ਬਹੁਤ ਨੀਵੇਂ ਥਾਂ 'ਤੇ ਲੈ ਗਏ, ਉਹਦੇ 'ਚ ਕਿਰਦਾਰ ਨਹੀਂ। ਤੇ ਇਹ ਬੜਾ ਕਮਾਲ ਦੀ ਗੱਲ ਹੈ ਕਿ ਜਿਹੜਾ ਲੀਡਰ ਜਾਂਦਾ, ਹਾਂਜੀ, ਰਵਨੀਤ ਬਿੱਟੂ ਵਰਗੇ ਵੀ ਜਿਹੜੇ ਸਾਰਾ ਕੁਛ ਹੀ Congress ਤੋਂ ਪ੍ਰਾਪਤ ਕਰਨ ਤੋਂ ਬਾਅਦ ਚਲੇ ਗਏ ਵੀ ਹਾਂ ਜੀ ਹੁਣ ਕਰਾਵਾਂਗੇ, ਉਹਦੇ ਕੋਲ ਪਾਵਰ ਹੈ, ਉਹਦੇ ਕੋਲ ਹੈ ਕਿ ਤੁਹਾਡੇ ਦਾ ਜਿਹੜਾ ਸੀਗੇ, ਹੈ ਨਾ, ਸਾਰੇ ਰਹੇ, ਮਿਨਿਸਟਰ ਵੀ ਰਹੇ, ਚੀਫ ਮਿਨਿਸਟਰ ਵੀ ਰਹੇ, ਉਹ ਬੰਦੇ ਕਹਿੰਦੇ ਆ ਨਹੀਂ ਸਾਨੂੰ Punjab ਦਾ ਦਰਦ ਹੈ, ਹੈ ਨਾ, ਅਸੀਂ Punjab ਦੇ ਲੋਕਾਂ ਦਾ ਕੰਮ ਕਰਨਾ, ਅਸੀਂ Punjab ਦਾ ਕੰਮ ਕਰਨਾ। ਜਦੋਂ ਤੁਹਾਡੀ ਕੋਈ ਕਮਿਟਮੈਂਟ ਹੀ ਨਹੀਂ ਕਿਸੇ ਪਾਰਟੀ ਨਾਲ, ਨਹੀਂ ਕਿਸੇ ਆਈਡੀਓਲੋਜੀ ਨਾਲ, ਨਹੀਂ ਤੁਹਾਡੀ ਆਪਣੇ ਆਪਣੇ ਘਰ ਨਾਲ ਹੈਗੀ ਵੀ ਮੈਨੂੰ ਟਿਕਟ ਮਿਲੇ ਤੇ ਮੈਂ ਬਣਾ ਤੇ ਮੈਂ ਵੀ। ਹੁਣ ਰਵਨੀਤ ਬਿੱਟੂ ਦਾ ਵੀ ਹੈ, ਮੈਨੂੰ ਨਹੀਂ ਲੱਗਦਾ ਜੇ Congress 'ਚ ਰਹਿੰਦਾ ਉਹਨੂੰ ਨਾ ਟਿਕਟ ਮਿਲਦੀ, ਹੈ ਨਾ ਜੀ। ਕੀ ਉਹਦੀ ਸਮੱਸਿਆ ਜੀ, ਕਾਹਦੀ ਜਿਹੜੀ ਸੀਗੀ ਛੱਡ ਕੇ ਤੁਸੀਂ ਚਲੇ ਗਏ, ਕਿਹੜੀ ਗੱਲ ਤੋਂ ਨਾ ਕਿ ਕੰਮ ਮੈਂ ਉਹ ਕਰਾ ਸਕਦਾ ਉਹ ਕਰਾ, ਇਹ ਤਾਂ ਗੱਲਾਂ ਨੇ ਨਾ, ਇਹ ਤਾਂ ਧੋਖਾ, ਇਹ ਲੋਕਾਂ ਨਾਲ ਧੋਖਾ ਜਿਹੜਾ ਹੋ ਰਿਹਾ। ਸੋ ਇਸ ਲਈ Punjab ਦੇ ਦੁੱਖ ਦਰਦ ਦੀ ਗੱਲ ਨਹੀਂ ਹੋ ਰਹੀ, ਉਹ ਲੋਕਾਂ ਨੂੰ ਤਾਂ ਮੂਰਖ ਬਣਾਇਆ ਜਾ ਰਿਹਾ, ਜਿਵੇਂ ਕਿਹਾ ਜਾ ਰਿਹਾ ਨਾ ਵੀ ਉਹਨਾਂ ਲੋਕਾਂ ਨੂੰ ਸਮਝ ਆਉਂਦੀ ਹੈ ਵੀ ਹਾਂ ਜੀ Punjab ਦੇ ਲੋਕਾਂ ਦਾ ਦਰਦ ਆ, ਰੰਗਲਾ Punjab ਬਣਾਉਣਾ, ਹੋਰ ਕਰਨਾ, ਇਹ ਸਾਰੀਆਂ ਗੱਲਾਂ ਜੇ ਇਹੀ ਕਰਨਾ ਫਿਰ ਤੁਸੀਂ ਸਾਰੇ ਨਿਕਲ ਕੇ ਵੱਖਰੀ ਪਾਰਟੀ ਬਣਾ ਲਓ ਬਈ, ਜਿਹੜੇ ਸਾਰੇ ਹੈਗੇ ਆ, ਕਰ ਲਓ ਕੋਸ਼ਿਸ਼।
ਜੀ
ਉਹ ਬਥੇਰਿਆਂ ਨੇ ਪਹਿਲਾਂ ਕੀਤੀ ਵੀ, ਕਾਮਯਾਬ ਹੋਈ ਨਹੀਂ। ਉਹ ਮਨਪ੍ਰੀਤ ਬਾਦਲ ਹੋਣੀ ਤਾਂ ਲੱਭਦੀ ਨਹੀਂ, ਉਹਨਾਂ ਨੇ ਵੀ ਕਰੀ ਸੀਗੀ PPP ਬਣਾ ਕੇ, ਹੈ ਨਾ, ਕੀ ਨਿਕਲਿਆ। ਸੋ ਇਸ ਲਈ ਇਹ ਤਾਂ ਆਪਣਾ ਰੋਣਾ ਰੋਂਦੇ ਆ, Punjab ਦਾ ਰੋਣਾ ਜਾਂ ਲੋਕਾਂ ਦਾ, ਬੇਰੁਜ਼ਗਾਰੀ ਦਾ ਹੋਵੇ, ਸਿੱਖਿਆ ਦਾ ਹੋਵੇ, ਸਿਹਤ ਦਾ ਹੋਵੇ, ਪੀਣ ਵਾਲੇ ਪਾਣੀ ਦਾ ਹੋਵੇ, ਰਹਿਣ ਵਾਲੇ ਵਾਤਾਵਰਨ ਦਾ ਹੋਵੇ, ਕਿਸਾਨਾਂ ਦਾ ਹੋਵੇ, ਖੇਤ ਮਜ਼ਦੂਰਾਂ ਦਾ ਹੋਵੇ, ਵਿਦਿਆਰਥੀਆਂ ਦਾ ਹੋਵੇ, ਮੁਲਾਜ਼ਮਾਂ ਦਾ ਮਸਲਾ ਹੋਵੇ, ਉਹ ਨਹੀਂ ਹੈ, ਉਹ ਕੋਈ ਮਸਲੇ ਨੂੰ ਉਹਦੇ ਤੇ ਡਿਬੇਟ ਕਰਾਓ ਨਾ। ਫਿਰ ਜਿਹੜਾ ਬੰਦਾ ਛੱਡ ਕੇ ਜਾਂਦਾ ਕਹੇ ਵੀ ਆ ਜਾ ਇਸ ਪਲੇਟਫਾਰਮ ਤੇ ਡਿਬੇਟ ਕਰ ਲਾ, ਵੀ ਆਹ ਮਸਲੇ ਨੇ, ਆਪਾਂ ਇਹਦੇ ਤੇ ਡਿਟੇਲ ਨਾਲ ਡਿਬੇਟ ਕਰ ਲੈਂਦੇ ਹਾਂ, ਤੇਰੀ ਗੱਲ ਸੁਣ ਲਿਆ, ਜੇ ਤੈਨੂੰ ਸਮਝ ਹੈਗੀ ਆ ਫਿਰ ਕਰ ਲਾਂਗੇ।
ਜੀ ਬਿਲਕੁਲ।
ਉਹ ਤਾਂ ਸਮਝ ਹੈ ਨਹੀਂ, ਉਹ ਤਾਂ ਉਨਾ ਕੀ ਹੈ ਨਾ ਜਿੰਨਾ ਕਿ Modi ਸਾਹਿਬ ਦਾ ਵਿਕਸਿਤ ਭਾਰਤ ਹੈ। ਵਿਕਸਿਤ ਭਾਰਤ ਹੈ ਕੀ ਹੈ, ਜੇ ਪੁੱਛ ਲਓ ਵੀ ਕੀ ਹੈ, ਫਿਰ ਉਹ ਅੰਬਾਨੀ ਅਦਾਨੀਓ ਨਿਕਲੇ ਆਉਂਦੇ ਆ ਇਕੱਲੇ, ਫਿਰ ਉਹ ਇਲੈਕਟੋਰਲ ਬੌਂਡ ਨਿਕਲੇ ਆਉਂਦੇ ਆ, ਫਿਰ ਕਰਪਸ਼ਨ ਨਿਕਲੇ ਆਉਂਦੀ ਹੈ, ਫਿਰ ਰੇਪ ਕੇਸ ਨਿਕਲੇ ਆਉਂਦੇ ਆ ਰਵੰਨਾ ਵਾਲੇ, ਜਿੱਥੇ ਜਾ ਕੇ ਆਪਾਂ ਉਹਦੀ ਹੈ ਨਾ ਜੀ ਪੂਰੀ ਸਟੇਜ ਲਾ ਕੇ ਮਦਦ ਕੀਤੀ, ਵੋਟਾਂ ਪਾਓ, ਅਗਲੇ ਦਿਨ ਉਹ ਭੱਜ ਗਿਆ, ਫਿਰ ਉਹ ਨਿਕਲੇ ਆਉਂਦੇ ਆ। ਸੋ ਇਸ ਲਈ ਇਹ ਜਿਹੜਾ ਸਾਰਾ ਕੁਛ ਹੈ ਨਾ, ਇਹ ਆਪਣਾ ਆਪਣੇ ਲਈ ਹੋ ਰਿਹਾ।
ਇਹ ਜਿਹੜਾ ਹੋਰ ਨਹੀਂ ਹੋ ਰਿਹਾ, ਪਾਰਟੀ ਲਈ ਵੀ ਨਹੀਂ ਹੋ ਰਿਹਾ। ਜੇ Congress ਲਈ ਕਰਨਾ ਫਿਰ Congress ਲਈ ਕਰੋ, ਫਿਰ ਪਾਰਟੀ ਨਾਲ ਖੜੋ, ਫਿਰ ਉਹਦੇ ਨਾਲ ਸਟੈਂਡ ਲਓ, ਹਾਂ ਜੀ ਇਹ ਹੈ। ਜੇ ਪੰਥ ਲਈ ਕਰਨਾ ਪੰਥ ਲਈ ਕਰੋ, ਜਾਂ ਫਿਰ ਆਪ ਦੀ ਆਈਡੀਓਲੋਜੀ ਲਈ ਕਰਨਾ ਉਹ ਕਰੋ। ਸੋ ਇਸ ਲਈ ਉਹ ਤਾਂ ਹੈ ਨੀਗਾ। ਇਹ ਜਿਹੜਾ ਰਲਗੱਡਾ ਇਹ ਇੱਥੇ ਹੀ ਨੀਗਾ, ਇਹ ਸਾਰੇ ਇੰਡੀਆ 'ਚ ਹੀ ਹੋਇਆ ਵਾ। ਇੱਕ ਤਾਂ ਇਹ ਹੋ ਰਿਹਾ, ਦੂਜੀ ਇਹਦੇ ਤੋਂ ਵੀ ਅੱਗੇ ਹੋ ਰਿਹਾ ਲੋਕਤੰਤਰ 'ਚ, ਹੈ ਨਾ ਜੀ। ਉਹ ਡਰਾ ਕੇ ਥਰੂ ਆਊਟ ਇੰਡੀਆ ਉਹਨਾਂ ਨੂੰ ਪਾਰਟੀਆਂ ਨੂੰ ਛਡਾਇਆ ਜਾ ਰਿਹਾ, ਫਿਰ ਉਹ ਦੂਜਿਆਂ 'ਚ ਸ਼ਾਮਲ ਕੀਤਾ ਜਾ ਰਿਹਾ। ਇਹਦੇ ਤੋਂ ਅੱਗੇ ਜਿਹੜਾ ਹੋਇਆ ਜੋ ਸੂਰਤ ਤੇ ਇੰਦੌਰ 'ਚ ਹੋਇਆ, ਕਿ ਬੰਦੇ ਨੂੰ ਫੜਿਆ, ਹੈ ਨਾ, Congress ਦੇ ਨੂੰ ਡਰਾਇਆ, ਡਰਾ ਧਮਕਾ ਕੇ ਉਦੋਂ ਪੇਪਰ ਵਾਪਸ ਕਰਾ ਲਏ, ਤੇ ਜਿਹੜੇ ਨਾਲ ਇੰਡੀਪੈਂਡੈਂਟ ਖੜੇ ਸੀ ਉਹਨਾਂ ਨੂੰ ਵੀ ਕਹਿੰਦੇ ਵੀ ਭਾਈ ਭੁਗਤੋਗੇ ਨਹੀਂ, ਵਾਪਸ ਕਰ ਲਓ। ਸੂਰਤ 'ਚ ਆ ਉਹ ਸਾਰੇ ਵਾਪਸ ਕਰ ਗਏ, ਸੂਰਤ ਵਾਲਿਆਂ ਤਾਂ ਵਾਪਸ ਕਰ ਗਏ, ਉਹ ਇਕੱਲਾ ਹੀ ਰਹਿ ਗਿਆ ਜੀ, ਉਹਨੂੰ ਡਿਕਲੇਅਰ ਕਰਤਾ ਵੀ ਇਹ ਤਾਂ ਅਨਪੋਜ਼ਡ ਹੋ ਗਿਆ। ਪਰ ਜਿਹੜਾ ਹੋਇਆ ਇੰਦੌਰ 'ਚ, ਉਹ ਸਾਰੇ ਜਿਹੜੇ ਇੰਡੀਪੈਂਡੈਂਟ ਸੀ ਉਹ ਵੀ ਇਕੱਠੇ ਕਰ ਲਏ, ਬਾਕੀ ਵੀ ਆ ਗਏ। ਜਿੱਦਣ ਨੋਮੀਨੇਸ਼ਨ ਵਾਪਸ ਲੈਣ ਦੀ ਸੀਗੀ, ਉਹ ਜਿਹੜਾ Congress ਦਾ ਕੈਂਡੀਡੇਟ ਸੀ ਉਹਨੂੰ ਫੜ ਕੇ ਲਿਆਏ, ਤੇ BJP ਦੇ ਲੀਡਰ ਜਿਹੜੇ ਸਟੇਟ ਦੇ ਸੀ ਉਹ ਲਿਆਏ ਫੜ ਕੇ, ਉਹ ਲਿਆ ਕੇ ਉਹਨੂੰ ਉਹਦੇ ਕਾਗਜ਼ ਵਾਪਸ ਕਰਾਤੇ। ਉਹ ਦੂਜਿਆਂ ਨੂੰ ਕਹਿੰਦੇ ਤੁਸੀਂ ਵੀ ਲਓ ਵਾਪਸ, ਇਹ ਵੀ ਅਨਪੋਜ਼ਡ ਹੀ ਹੋਣਾ ਚਾਹੀਦਾ। ਉਹਦੇ 'ਚ ਜਿਹੜਾ SCU socialist unity centre ਦਾ ਜਿਹੜਾ ਆਫ ਇੰਡੀਆ ਜਿਹੜੀ ਪਾਰਟੀ ਹੈ ਰਜਿਸਟਰਡ, ਉਹਦਾ ਬੰਦਾ ਅੜ ਗਿਆ, ਕਹਿੰਦਾ ਮੈਂ ਤਾਂ ਨਹੀਂ ਲੈਂਦਾ, ਤੁਸੀਂ ਗੋਲੀ ਮਾਰਨੀ ਹੈ ਗੋਲੀ ਮਾਰ ਦਿਓ, ਮੈਂ ਤਾਂ ਨਹੀਂ ਲੈਂਦਾ। ਉਹ ਬੰਦਾ ਕੈਂਡੀਡੇਟ ਖੜਾ ਰਹਿ ਗਿਆ। ਉਹ ਜਦੋਂ ਉਹ ਨਹੀਂ ਮੰਨਿਆ ਫਿਰ ਬਾਕੀ ਵੀ ਉਹਨਾਂ ਨੇ ਇੰਡੀਪੈਂਡੈਂਟ ਛੱਡਤੇ। ਹੁਣ ਇਹ ਹੋ ਗਿਆ ਹੈ ਨਾ ਜਿਵੇਂ ਵੀ ਸਰਪੰਚੀ ਦੇ ਚੋਣ 'ਚ ਨਾ ਵੀ ਆ ਇਹਨੂੰ ਭਰਨ ਨਹੀਂ ਦੇਣਾ, ਨੋਮੀਨੇਸ਼ਨ ਆਪਾਂ ਡਿਕਲੇਅਰ ਕਰਾਉਣੀ ਹੈ। ਇਹ ਤਾਂ ਉਸ ਲੈਵਲ ਤੇ ਮਤਲਬ ਤੁਸੀਂ Lok Sabha ਦੀ ਚੋਣ ਨੂੰ ਲੈ ਗਏ, ਇਹ 2 ਸੀਟਾਂ ਦੀ ਹੈ, ਇਹਦੇ 'ਚ ਲੋਕਤੰਤਰ ਕਿੱਥੇ ਬਚ ਗਿਆ? ਕਿਹੜਾ ਲੋਕਤੰਤਰ ਰਹਿ ਗਿਆ ਜਦੋਂ ਆਪੋਜੀਸ਼ਨ ਪਾਰਟੀ ਦੇ ਬੰਦੇ ਨੂੰ ਤੁਸੀਂ ਆਪਣੀ ਕਾਰ 'ਚ ਲਿਆਉਂਦੇ ਹੋ, ਹਾਂਜੀ, ਆ ਲੀਡਰ ਹੋ, ਫਿਰ ਉਹ ਤੋਂ ਵਾਪਸ ਕਰਾ ਕੇ ਆਪਣੀ ਕਾਰ 'ਚ ਚੜਾ ਕੇ ਲੈ ਜਾਂਦੇ ਹੋ। ਇਹ ਪ੍ਰੈਸ਼ਰ ਜਿਹੜੇ ਆ ਹੋ ਰਹੇ ਆ। ਹੁਣ ਮੈਨੂੰ ਨਹੀਂ ਹਾਲੇ ਪਤਾ ਵੀ ਉੱਥੇ ਕੀ ਹੋਇਆ ਜਿਹੜਾ ਪੁਰੀ ਵਾਲੀ ਸੀਟ ਤੇ ਹੋ ਰਿਹਾ, ਹਾਂਜੀ, ਉੜੀਸਾ ਦੇ ਵਿੱਚ, ਉੱਥੇ ਦੀ ਲੀਡਰ ਹੋ, ਕਿਉਂਕਿ ਹੁਣ ਵਾਪਸੀ ਦਾ ਸਮਾਂ ਤਾਂ ਨਿਕਲ ਗਿਆ, ਉਦੋਂ ਤੋਂ ਕਹਾਇਆ ਜਾ ਰਿਹਾ ਵੀ ਮੈਂ ਤਾਂ ਲੜਦੀ, ਮੇਰੇ ਕੋਲ ਤਾਂ ਪੈਸੇ ਨਹੀਂ, ਫਲਾਣਾ ਨਹੀਂ, ਉਹ ਕੀ ਹੈ ਮੈਂ ਨਹੀਂ ਹਾਲੇ ਕਮੈਂਟ ਕਰਦਾ, ਪੂਰਾ ਉਹਦੇ ਤੇ ਆਉਣਾ ਨਹੀਂ। ਲੇਕਿਨ ਸਾਡੀ ਜਿਹੜੀ ਹੈ ਇੱਕ ਤਾਂ ਇਹ ਹੋਈ ਵੀ ਹੈ, ਦੂਜਾ ਜੋ ਕੁਝ ਬੋਲਿਆ ਜਾ ਰਿਹਾ ਹੈ ਨਾ ਪੱਧਰ ਜੋ ਕਿਸ ਤਰ੍ਹਾਂ ਮਤਲਬ ਉਹਦੇ ਲਈ ਜੋ ਤੁਸੀਂ ਕਹਿ ਸਕਦੇ ਹੋ ਕੁਛ ਵੀ ਪਲੇਟਫਾਰਮ ਤੇ ਰੱਖ ਕੇ ਕਹਿ ਲਓ, ਹੈ ਨਾ, ਉਹ ਧਰਮ ਦੇ ਨਾਂ ਤੇ ਕਹਿ ਲਓ, ਜਿਵੇਂ ਹੈ ਨਾ ਅਮਰਤਾ ਵੜਿੰਗ ਦਾ ਰੌਲਾ, ਜਿਵੇਂ ਬੋਨੀ ਅਜਨਾਲਾ ਦਾ ਰੌਲਾ ਪਿਆ, ਜੋ ਕੁਛ ਪਹਿਲਾਂ, ਉਹ ਤੋਂ ਪਹਿਲਾਂ ਜਿਹੜਾ ਆਪਣਾ ਉੱਥੇ ਆਮ ਆਦਮੀ ਪਾਰਟੀ ਦਾ ਹੈਗਾ ਮਿਨਿਸਟਰ ਹੈ, ਉਹ ਜੋ ਕੁਛ ਬੋਲਿਆ ਕਿਸ ਤਰ੍ਹਾਂ ਦਾ ਬੋਲਿਆ, ਮਤਲਬ ਇਹਦੇ ਤੋਂ ਅੱਗੇ ਦੱਸੋ ਜੋ ਕੁਛ ਪ੍ਰਾਈਮ ਮਿਨਿਸਟਰ ਸਾਹਿਬ ਬੋਲ ਰਹੇ ਹੈ ਨਾ, ਕੋਈ ਮੰਗਲ ਸੂਤਰ ਇਹ ਪਲਾਟ ਲੈ ਲੈਣਗੇ, ਜ਼ਿਆਦਾ ਬੱਚਿਆਂ ਨੂੰ ਦੇਣਗੇ, ਉਹਦਾ ਪੱਧਰ ਕੀ ਰਹਿ ਗਿਆ? ਉਹ ਇੰਡੀਆ ਮਤਲਬ ਉਹ 'ਚ ਦਿਖਦਾ ਤੁਹਾਨੂੰ ਕਿ ਵੀ ਇਹ ਭਾਰਤ ਹੈਗਾ, ਇਹ ਜਿਹੜੀ ਇੰਡੀਆ ਦੀ ਕੋਈ ਛਵੀ ਹੈਗੀ ਹੈ, ਇਹ ਕੋਈ ਲੈਵਲ ਹੈਗਾ। ਸੋ ਉਸ ਤਰ੍ਹਾਂ ਦਾ ਲੈਵਲ ਜਿਹੜਾ ਉਹ ਮਤਲਬ ਜਿਹੜੀ ਡੈਮੋਕ੍ਰੇਸੀ ਜਿੰਨੀ ਮੈਚੁਰ ਹੋਣੀ ਚਾਹੀਦੀ ਹੈ, ਜੇ ਤੁਸੀਂ ਕਹਿੰਦੇ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ, ਜੇ ਉਹਦੇ 'ਚ ਇਹੋ ਜਿਹਾ ਕੁਛ ਹੋ ਰਿਹਾ ਹੈ, ਉਹਦਾ ਲੈਵਲ ਤੁਸੀਂ ਇੰਨਾ ਨੀਵਾਂ ਲੈ ਕੇ ਜਾਓਗੇ ਤੇ ਇਸ ਤਰ੍ਹਾਂ ਦੀਆਂ ਗੱਲਾਂ ਕਰੋਗੇ, ਫਿਰ ਉਹਦਾ ਲੈਵਲ ਕੀ ਹੋਊਗਾ? ਜਿਹੜਾ ਕਿ ਮੀਡੀਆ ਬਾਰੇ ਵੀ ਕਿਹਾ ਜਾਂਦਾ ਕਿ ਸਾਡੇ ਮੀਡੀਏ ਦੀ ਜਿਹੜਾ ਵਿਸ਼ਵਾਸ ਆ ਉਹ ਕਿੰਨਾ ਕੁ ਹੈ। ਜੋ ਕੁਛ ਨੈਸ਼ਨਲ ਚੈਨਲ ਜਿਹੜੇ ਚੱਲਦੇ ਆ ਡੇਲੀ, ਜੋ ਕੁਛ ਉਹਦੇ 'ਤੇ ਹੁੰਦਾ ਹੈ ਨਾ ਟਵਿਸਟ ਹੋ ਕੇ, ਹੁਣ ਉਹਦੇ 'ਤੇ ਕੋਈ ਗੱਲ ਕਰਦਾ ਵੀ ਹਾਂ ਜੀ ਉਹ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਮੁੰਡੇ ਨੂੰ ਤੁਸੀਂ ਟਿਕਟ ਕਿਉਂ ਦਿੱਤੀ? ਉਹ ਕੁੜੀਆਂ ਅੱਜ ਵੀ ਰੌਲਾ ਪਾਉਂਦੀਆਂ ਨੇ, ਇਹ ਕਾਹਦੀ ਹੈ ਜੀ? ਫਿਰ ਤੁਸੀਂ ਕਹਿੰਦੇ ਹੋ ਵੀ ਮਹਿਲਾ ਦੇ ਲਈ ਖੜਾ ਹੋਣਾ, ਸਸ਼ਕਤੀਕਰਨ ਕਰਨਾ, ਫਲਾਣਾ, ਸਮ੍ਰਿਤੀ ਇਰਾਨੀ ਵੀ ਰੌਲਾ ਪਾਉਂਦੀ ਸੀ, ਹੁਣ ਬੋਲੋ ਵੀ। ਉਹਦਾ ਤੁਸੀਂ FIR case ਦਰਜ ਕਰ ਲਿਆ, ਉਹਨੂੰ ਫੜਿਆ ਨਹੀਂ, ਕੋਈ ਇਨਵੈਸਟੀਗੇਸ਼ਨ ਨਹੀਂ ਹੋਈ ਉਹਦੀ ਹਾਲੇ ਤੱਕ। ਉੱਥੇ ਬੈਠਾ ਉਹ ਕਾਰ 'ਤੇ ਚੜ੍ਹ ਕੇ ਉਹਦੀ ਕੰਪੇਨ ਕਰ ਰਿਹਾ ਬੜੇ ਠਾਠ ਨਾਲ, ਹੈ ਨਾ। ਇੱਕ ਬੰਦਾ ਤੁਸੀਂ ਉਹਦੇ ਕ੍ਰਿਮੀਨਲ ਕੇਸ, ਉਹ ਐਡੇ ਮਤਲਬ ਓਲੰਪਿਕ ਦੇ ਵਿੱਚ ਖੇਡਣ ਵਾਲੇ ਜਿਹੜੇ ਖਿਡਾਰੀ ਹੈ, ਕਿ ਉਹਦੀ ਕੀ ਇੰਡੀਕੇਸ਼ਨ ਆਉਂਦਾ, ਕੀ ਤੁਸੀਂ ਕਰਨਾ ਚਾਹੁੰਦੇ ਹੋ? ਇਹ ਸਾਡੀ ਡੈਮੋਕ੍ਰੇਸੀ ਹੈ, ਇਕੱਲੀ ਚੋਣਾਂ 'ਚ ਨਹੀਂ, ਚੋਣਾਂ 'ਚ ਆ ਕੇ ਤਾਂ ਨਾ ਇਹ ਹੋਰ ਜਿਹੜੀ ਹੈ ਨਿਖਰ ਕੇ ਸਾਹਮਣੇ ਆਉਂਦੀ ਹੈ ਵੀ ਇਹੋ ਜਿਹਾ ਕੁਛ ਕਿਰਦਾਰ ਆ, ਹੈ ਨਾ। ਚੋਣਾਂ ਦਾ ਇੱਕ ਉਹ ਹੈ ਨਾ ਵੀ ਹਾਂ ਜੀ, ਫਿਰ ਤੁਹਾਨੂੰ ਪਤਾ ਲੱਗਦਾ ਮੇਲੇ 'ਚ ਵੀ ਕਿਹੜਾ ਕੀ ਕਰ ਰਿਹਾ, ਜਾਂ ਅਦਰਵਾਈਜ਼ ਉਦੋਂ ਤੋਂ ਪਹਿਲਾਂ ਸਾਰਾ ਕੁਝ ਚੱਲੀ ਹੋ ਜਾ ਰਿਹਾ, ਹੋਈ ਜਾ ਰਿਹਾ। ਹੁਣ ਤਾਂ ਉਹ ਸਮਾਂ ਜਿਹੜਾ ਪ੍ਰਤੱਖ ਰੂਪ 'ਚ ਸਾਹਮਣੇ ਆ ਕੇ ਆਪਣੇ ਆਪ ਬੋਲਣਾ ਪੈਂਦਾ ਨਾ, ਤੇ ਬੋਲਦਾ ਤੇ ਕਹਿੰਦਾ। ਤੇ ਹੁਣ ਜਿਹੜੇ ਤੁਸੀਂ ਇਹ ਵੀ ਗੱਲ ਕਰਦੇ ਆ ਕਿ ਤੁਸੀਂ ਕਿਸੇ ਦੇ ਅਕਾਊਂਟ ਫਰੀਜ਼ ਕਰ ਦਿਓ, ਕਿਸੇ ਨੂੰ ਫੜ ਕੇ ਚੋਣਾਂ ਤੋਂ ਬਾਅਦ ਅੰਦਰ ਕਰ ਦਿਓ, ਜਿਹੜੀ ਸੁਪਰੀਮ ਕੋਰਟ Kejriwal ਲਈ ਵੀ ਭਾਈ ਇਹਦੀ ਟਾਈਮਿੰਗ ਕੀ ਹੈ, ਵੀ ਇਹਦੇ ਕਰਕੇ ਅਸੀਂ ਇਹਦੀ ਜ਼ਮਾਨਤ ਬਾਰੇ ਸੋਚ ਸਕਦੇ ਹਾਂ ਵੀ ਤੁਸੀਂ ਇਹਨੂੰ ਉਦੋਂ ਅਰੈਸਟ ਕਰਿਆ, ਉਹ ਤੋਂ ਪਹਿਲਾਂ ਕਰ ਲੈਣਾ ਸੀਗਾ। ਤੇ ਹੋਰ ਬੜਾ ਕੁਛ ਹੈ ਜੋ ਕੁਛ ਝਾਰਖੰਡ 'ਚ ਜਾਂ ਹੋਰ ਕਿਤੇ ਬਹੁਤ ਸਾਰੀਆਂ ਸੂਬਿਆਂ 'ਚ ਹੋ ਰਿਹਾ। ਸੋ ਇਸ ਲਈ Punjab ਦੇ ਵਿੱਚ ਵੀ ਬਹੁਤ ਕੁਛ ਤੇ ਹਿੰਦੁਸਤਾਨ ਦੇ ਵਿੱਚ ਵੀ ਜੋ ਕੁਛ ਹੋ ਰਿਹਾ, ਉਹ ਸਾਡੇ ਜਿਹੜਾ ਲੋਕਤੰਤਰ ਹੈ, ਜੇ ਲੋਕਤੰਤਰ ਵੀਕ ਹੁੰਦਾ, ਜੇ ਲੋਕਤੰਤਰ ਕਮਜ਼ੋਰ ਹੁੰਦਾ, ਉਹਦੇ ਨਾਲ ਲੋਕਾਂ ਦਾ, ਆਮ ਲੋਕਾਂ ਦਾ ਨੁਕਸਾਨ ਹੁੰਦਾ। ਇਹ ਤਾਂ ਹੈਗੀ ਇੱਕ ਗੱਲ। ਦੂਜੀ ਗੱਲ, Punjab 'ਚ ਇੰਨੀ ਕੁ ਚੰਗੀ ਹੈ ਕਿ ਲੋਕਾਂ ਨੇ ਹੁਣ ਸਵਾਲ ਕਰਨੇ ਜ਼ਰੂਰ। ਜਿਹੜਾ ਕਿਸਾਨ ਮੋਰਚਾ ਚੱਲਿਆ ਨਾ, ਉਹਨੇ ਇਹ ਗੱਲ ਤਾਂ ਲਾਤੀ, ਇਹ ਗੁੜਤੀ ਤਾਂ ਦੇਤੀ ਲੋਕਾਂ ਨੂੰ ਵੀ ਬਈ ਸਵਾਲ ਜ਼ਰੂਰ ਪੁੱਛੋ, ਤੇ ਸਵਾਲ ਤਾਂ ਘੇਰਦੇ ਵੀ ਹੈ, ਜਦੋਂ ਘੇਰਦੇ ਹੈ ਫਿਰ ਉਹ ਭੱਜਦੇ ਵੀ ਹੈ, ਹੈ ਨਾ। ਹੁਣ ਤੁਸੀਂ ਹੰਸਰਾਜ ਹੰਸ ਨੂੰ ਸੁਣ ਲਓ, ਜੋ ਕੁਛ ਉਹ ਰੋਜ਼ ਬੋਲੀ ਜਾਂਦਾ, ਕਦੇ ਕੁਛ ਬੋਲ ਦਿੰਦਾ, ਕਦੇ ਚਾਰ ਗਾਣੇ ਗਾ ਤੇ ਤੂੰ ਮਤਲਬ ਸਮੱਸਿਆ ਕਿਸੇ ਦੀ ਕੋਈ ਡਿਟੇਲ 'ਚ ਗੱਲ ਨਹੀਂ ਕਰਦਾ ਉਹ।
ਕਦੇ ਕੋਈ ਵੀ ਕਿਸੇ ਦੀ ਵੀ ਜੇ ਹੈ, ਜੇ ਡਿਟੇਲ 'ਚ ਉਹਨੂੰ ਪੁੱਛ ਵੀ ਲਓ ਤਾਂ ਮੇਰਾ ਖਿਆਲ ਸ਼ਾਇਦ ਪਤਾ ਵੀ ਨਾ ਹੋਵੇ, ਹੈ ਨਾ। ਅਤੇ ਉੱਥੋਂ ਤੁਸੀਂ ਦਿੱਲੀ ਤੋਂ ਪਹਿਲਾਂ ਉੱਥੇ ਜਿੱਤ ਕੇ ਜਾ ਕੇ ਅਤੇ ਹੁਣ ਤੁਸੀਂ ਇੱਥੇ ਆ ਗਏ, ਅਤੇ ਜੇ ਕਿਸਾਨ ਬੋਲਦੇ ਆ ਫਿਰ ਕਹਿੰਦਾ ਵੀ ਮੇਰਾ ਵਿਰੋਧ ਕਰਦੇ ਆ। ਅਤੇ ਲੋਕਾਂ ਨੂੰ ਪੁੱਛਦੇ ਆ ਅਤੇ ਲੋਕ ਉਹਨਾਂ ਨੂੰ ਜਾ ਕੇ ਸਵਾਲ ਕਰਦੇ ਆ। ਉਹ ਆਮ ਆਦਮੀ ਪਾਰਟੀ, ਉਹ CM ਨੂੰ ਵੀ ਕਰਦੇ ਆ ਹੁਣ, ਅਤੇ ਸਾਰਿਆਂ ਨੂੰ ਕਰਦੇ ਆ। ਚੰਗੀ ਗੱਲ ਹੈ, ਕਰਨਾ ਵੀ ਚਾਹੀਦਾ। ਮੈਂ ਤਾਂ ਇਹ ਕਹਿੰਦਾ ਵੀ ਸਾਰੇ ਤੁਸੀਂ ਲਾਓ ਇੱਕ ਵਾਰੀ, ਜਿੰਨੀਆਂ ਮੇਨ ਪਾਰਟੀਆਂ ਨੇ ਉਹਦੀ ਇੱਕ ਸਟੇਜ ਲਵਾਓ ਇੱਕ ਸ਼ਹਿਰ 'ਚ, ਪਟਿਆਲੇ ਦੀ ਪਟਿਆਲੇ ਲਾਓ, ਸੰਗਰੂਰ ਦੀ ਸੰਗਰੂਰ ਲਾਓ, ਅਨੰਦਪੁਰ ਸਾਹਿਬ ਦੀ ਅਨੰਦਪੁਰ ਸਾਹਿਬ ਲਾਓ, ਸਾਰਿਆਂ ਨੂੰ ਕਹੋ ਆਓ ਜੀ। ਅਤੇ ਆਹ ਕਿਸਾਨਾਂ ਨੂੰ ਇਹ ਕਹਿਣ ਵੀ ਤੁਸੀਂ ਉਰੇ ਆ ਜਾਓ ਵੀ ਅਸੀਂ ਦਿੰਦੇ ਹਾਂ ਤੁਹਾਡੇ ਜਵਾਬ, ਅਸੀਂ ਤੁਹਾਨੂੰ ਸੱਦਦੇ ਹਾਂ। ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਕਹਿਣ ਵੀ ਆਪਾਂ ਡਿਬੇਟ ਕਰਦੇ ਹਾਂ, ਕਿਹਦੇ ਕੋਲ ਕਿਹੜੀ ਵਿਜ਼ਨ ਹੈਗਾ, ਕਿਹੜੀ ਜਿਹੜੀ ਉਹਦਾ ਹੱਲ ਕਰਨ ਦਾ ਤਰੀਕਾ ਹੈਗਾ ਅਤੇ ਕੀ ਕਮਿਟਮੈਂਟ ਹੁੰਦੀ ਹੈ, ਅਤੇ ਉੱਥੇ ਜਾ ਕੇ ਤੁਸੀਂ ਕਿਹੜੇ ਤਰੀਕੇ ਨਾਲ ਤੁਹਾਡੀ ਕਮਿਟਮੈਂਟ ਜਿਹੜੀ ਹੈ ਉਹਨੂੰ ਲੀਗਲ ਬਣਾਇਆ ਜਾ ਸਕਦਾ। ਉਸ ਪਲੇਟਫਾਰਮ 'ਤੇ ਸਾਰੇ ਬੰਦੇ ਇਕੱਠੇ ਕਰ ਲਓ, ਕਿਸਾਨਾਂ ਨੂੰ ਵੀ ਬੁਲਾ ਲਓ, ਕਿਸਾਨ ਲੀਡਰ ਵੀ ਬੁਲਾ ਲਓ, ਦੱਸੋ ਉੱਥੇ ਜਵਾਬ, ਹੈ ਨਾ। ਇਹ ਕਰਨਾ ਮਤਲਬ ਤੁਹਾਡਾ ਤਾਂ ਰਾਈਟ ਹੈ, ਅਤੇ ਕਿਸਾਨਾਂ ਦਾ ਤਾਂ ਇੱਕ ਪਿਛੋਕੜ ਹੈ ਜਿਹਦੇ 'ਚੋਂ ਕਿਸਾਨ ਇਹ ਗੱਲ 'ਤੇ ਨਿਕਲ ਰਹੇ ਆ। ਜਿਹੜੀ ਗੱਲ ਤੁਸੀਂ ਕੀਤੀ ਵੀ ਵਿਰੋਧ ਕਰ ਰਹੇ ਆ, ਉਹਨਾਂ ਦਾ ਪਿਛੋਕੜ ਹੈ। ਜੋ ਕੁਛ 2021 ਦਾ ਮੋਰਚਾ ਲੱਗਿਆ 13 ਮਹੀਨੇ ਦਾ, ਉਹਦੇ 'ਚੋਂ ਜੋ ਕਮਿਟਮੈਂਟ ਕਰਕੇ ਨਿਕਲੀ ਪਾਰਟੀ BJP, ਜਿਹੜਾ ਚਿੱਠੀ ਦਿੱਤੀ ਗਈ ਕਿ ਕੇਸ ਵਾਪਸ ਹੋਣਗੇ, MSP 'ਤੇ ਕਮੇਟੀ ਇਮਾਨਦਾਰੀ ਨਾਲ ਬਣੂਗੀ, ਉਹ ਬੇਈਮਾਨੀ ਨਾਲ ਬਣੀ ਕਮੇਟੀ, ਉਹਦੇ 'ਚ ਦੋ ਬੰਦੇ ਕਿਸਾਨਾਂ ਦੇ, ਬਾਕੀ ਸਾਰੇ ਹੋਰ ਪਾ ਦਿਓ ਜਿਨ੍ਹਾਂ ਦਾ ਪਤਾ ਰਿਜ਼ਲਟ ਪਤਾ ਹੁੰਦਾ ਪਹਿਲਾਂ ਹੀ। ਅਤੇ ਫਿਰ ਉਹ ਬਿਜਲੀ ਬਿੱਲ ਦੀ ਗੱਲ ਹੈ, ਫਿਰ ਕਰਜ਼ੇ ਵਾਲੀ ਗੱਲ ਹੈ, ਫਿਰ ਹੋਰ ਗੱਲਾਂ ਜਿੰਨੀਆਂ ਲਿਖ ਕੇ ਉਹਦੇ 'ਚ ਕੋਈ ਐਕਸ਼ਨ ਨਹੀਂ ਹੋਇਆ, ਕੀ ਕਾਰਵਾਈ ਹੋਈ? ਉਹਨਾਂ ਦਾ ਇੱਕ ਪਿਛੋਕੜਾ ਅਤੇ ਉਹ 13 ਮਹੀਨੇ ਉੱਥੇ ਲਾ ਕੇ ਗਏ, ਅਤੇ ਉਹ ਤੋਂ ਬਾਅਦ ਵੀ ਜੋ ਕੁਛ ਹੋਇਆ ਹੈ ਨਾ ਜੀ, ਜਿੰਨਾ ਕੁਛ ਹੋਇਆ, ਜੇ ਧਰਨੇ ਮੁਜ਼ਾਹਰੇ ਕਿਤੇ ਲੱਗੇ ਤਾਂ ਉਹਦੇ 'ਤੇ ਪੁਲਿਸ ਵਾਲੇ ਲਾਠੀ ਚਾਰਜ ਹੋਰ, ਅਤੇ ਆ ਜੋ ਸਿੰਘੂ ਬਾਰਡਰ 'ਤੇ ਖਨੌਰੀ ਨਾ ਇੱਥੇ ਸ਼ੰਭੂ ਬਾਰਡਰ 'ਤੇ ਖਨੌਰੀ ਵਾਲੇ ਬਾਰਡਰ 'ਤੇ ਜੋ ਕੁਛ ਹੋ ਰਿਹਾ ਹੈ ਨਾ, ਅਸੀਂ ਵੀ ਗਏ ਸੀਗੇ। ਉਹ ਬੱਚਾ ਜਿਹੜਾ ਘਨੌਰ ਦੇ ਨੇੜੇ ਪਿੰਡ ਨਾ ਸ਼ੇਖੂਪੁਰੇ ਦਾ, ਜਿਹਦੀ ਅੱਖ ਜਿਹੜੀ ਖੱਬੀ ਹਾਂਜੀ ਦਵਿੰਦਰ ਹੈ ਨਾ, ਉਹਦੀ ਮਦਦ ਕਰਨ ਲਈ ਅਸੀਂ ਗਏ ਸੀਗੇ।
ਜੀ, ਦਵਿੰਦਰ ਜੀ।
ਉਹ ਹੁਣ ਬੱਚਾ ਜਿਹੜਾ ਯੰਗ ਬੰਦਾ, ਉਹਦੀ ਸਾਰੀ ਲਾਈਫ ਹੀ ਬਦਲ ਗਈ, ਜ਼ਿੰਦਗੀ ਬਦਲੀ, ਪਰਿਵਾਰ ਦੀ ਉਹ ਲਾਈਫ ਬਦਲ ਗਈ। ਅਤੇ ਉਹ ਜਿਹੜਾ ਅਸੀਂ ਕੱਲ੍ਹ ਗਏ ਸੀ ਬਲੋ ਹੈ ਨਾ ਜੀ, ਬਠਿੰਡੇ 'ਚ ਜਿਹੜਾ ਸ਼ੁਭਕਰਨ ਹੈ ਉਹਦੇ ਘਰ ਗਏ ਸੀਗੇ। ਉਹਦੀ ਛੋਟੀ ਭੈਣ ਜਿਹੜੀ ਹਾਲੇ +2 ਕੀਤੀ ਆ ਉਹਨੇ, ਵੱਡੀ ਉਹਦੀ ਭੈਣ ਵਿਆਹੀ ਵੀ ਹੈ ਹੈ ਨਾ, ਦਾਦੀ ਹੈ, ਦਾਦੀ ਨੇ ਪਾਲਿਆ ਉਹ ਬੱਚੇ, 2 ਕਿੱਲੇ ਜ਼ਮੀਨ ਹੈ। ਉਹ ਮੁੰਡਾ ਜਿਹੜਾ ਅਸੀਂ ਠੇਕੇ 'ਤੇ ਲੈ ਕੇ ਵਾਹੁੰਦਾ ਸੀਗਾ, ਬਾਲਿਆਂ ਵਾਲੀ ਇੱਟਾਂ ਬਾਲਿਆਂ ਵਾਲੀ ਛੱਤ ਆ ਉਹਨਾਂ ਦੇ, ਹੈ ਨਾ, ਉਹਨਾਂ ਦੀ ਵੀ ਅਸੀਂ ਮਦਦ ਕਾਹਦੀ, ਮਤਲਬ ਅਸੀਂ ਤਾਂ ਸਪੋਰਟ ਕਰਨ ਗਏ ਸੀਗੇ। ਜਿੱਡੀ ਵੱਡੀ ਕੁਰਬਾਨੀ ਉਹਨਾਂ ਦੀ ਹੋਈ ਕਿ 22 ਸਾਲ ਦਾ ਬੱਚਾ ਜਿਹੜਾ ਉਹ ਉਹਦੇ 'ਚ ਮਰ ਗਿਆ, ਤੇ ਤੁਸੀਂ ਉਹਦੇ 'ਤੇ ਮਤਲਬ ਜੋ ਕੁਛ ਹੋਇਆ ਤੇ ਜੋ ਕੁਛ ਉਹਦੇ ਨਾਲ ਨਿਆਂ ਹੋਣਾ ਚਾਹੀਦਾ ਸੀਗਾ ਉਹ ਨਹੀਂ ਹੋਇਆ। ਫਿਰ ਕਹੋ ਵੀ ਕਿਸਾਨ ਉਹਨਾਂ ਨੂੰ ਤੁਹਾਨੂੰ ਪੁੱਛਣ ਵੀ ਨਾ, ਤੁਹਾਨੂੰ ਇਹ ਵੀ ਨਾ ਕਹਿਣ ਵੀ ਤੁਸੀਂ ਕੀ ਆ, ਜਾਂ ਤੁਸੀਂ ਜੋ ਮਰਜ਼ੀ ਬੋਲਦੇ ਆ ਜਾਓ, ਤੁਸੀਂ ਜੋ ਮਰਜ਼ੀ ਅੱਜ ਤੱਕ ਜਿੰਨੀ ਵਾਰੀ ਹੋਇਆ ਤੇ ਤੁਸੀਂ ਬੋਲਦੇ ਹੀ ਰਹੇ ਹੋ। ਹਾਲੇ ਕਿਸਾਨ ਪਹਿਲਾਂ ਨਹੀਂ ਬੋਲਦੇ ਸੀ, ਦੋ ਕੁ ਇਲੈਕਸ਼ਨਾਂ ਹੀ ਹੋਈਆਂ ਨੇ ਜਦੋਂ ਪੁੱਛਣਾ ਸ਼ੁਰੂ ਕੀਤਾ।
ਜੀ ਬਿਲਕੁਲ।
ਹਾਲੇ ਤਾਂ ਇਕੱਲੇ ਕਿਸਾਨ ਪੁੱਛਦੇ ਆ, ਜੇ ਵਿਦਿਆਰਥੀ ਵੀ ਪੁੱਛਣੇ ਸ਼ੁਰੂ ਕਰ ਦੇਣ, ਹਾਂਜੀ, ਤੇ ਜੇ ਖੇਤ ਮਜ਼ਦੂਰ ਵੀ ਪੁੱਛਣ, ਤੇ ਮੁਲਾਜ਼ਮ ਵੀ ਘੇਰੇ ਆ, ਮੁਲਾਜ਼ਮਾਂ ਨੇ ਵੀ ਕਈ ਲੀਡਰ ਘੇਰੇ ਆ, ਸਮਾਣੇ ਹੀ ਘੇਰੇ ਸੀਗੇ, ਹਾਂਜੀ, ਉਹਨਾਂ ਦੇ ਗਲ ਪੈ ਗਏ।
ਜੀ।
ਤੇ ਮਤਲਬ ਤੁਸੀਂ ਉਹਨਾਂ ਦੇ ਗਲ ਪੈ ਜਾਓ, ਤੁਹਾਨੂੰ ਸਵਾਲ ਪੁੱਛਦੇ ਵੀ ਤੁਹਾਨੂੰ ਕੋਈ ਨਾ ਪੁੱਛੇ। ਤੁਸੀਂ ਇਲੈਕਸ਼ਨਾਂ ਵੇਲੇ ਵੀ ਫਰੀ, ਇਲੈਕਸ਼ਨਾਂ ਜਿੱਤਣ ਤੋਂ ਬਾਅਦ ਵੀ ਫਰੀ, ਅਤੇ ਇਲੈਕਸ਼ਨਾਂ ਵੇਲੇ ਤੁਸੀਂ ਫਰੇਬ ਕਰੋ, ਧੋਖਾ ਕਰੋ, ਉਹ ਵੀ ਸਵਾਲ ਨਾ ਪੁੱਛਣ, ਤੇ ਉਹ Election ਜਿੱਤਣ ਤੋਂ ਬਾਅਦ ਤਾਂ ਹੁੰਦਾ ਹੀ ਆ, ਫਿਰ ਤਾਂ ਤੁਸੀਂ ਮੈਨੀਫੈਸਟੋ ਤੋਂ ਹੀ ਮੁੱਕਰ ਜਾਂਦੇ ਹੋ, ਫਿਰ ਸਾਰੇ ਕਾਸੇ ਤੋਂ ਮੁੱਕਰ ਜਾਂਦੇ ਹੋ। ਹੁਣ ਦੇਖੋ, ਪਹਿਲਾਂ ਇੱਕ ਬੰਦਾ ਆਪਣੀ ਜ਼ਬਾਨ ਦਿੰਦਾ ਸੀਗਾ, ਜ਼ਬਾਨ ਤੋਂ ਬਾਅਦ ਫੇਰ ਆ ਗਿਆ ਜੀ ਮੈਨੀਫੈਸਟੀ ਜਾਰੀ ਕਰ ਦਿਓ, ਫੇਰ ਕਹਿੰਦੇ ਵਾਅਦੇ ਕਰ ਲਿਓ, ਵਾਅਦੇ ਤੋਂ ਗਰੰਟੀਆਂ ਤੇ ਪਹੁੰਚ ਗਏ, ਹੈ ਨਾ। ਤੇ ਗਰੰਟੀਆਂ ਕਾਹਦੀਆਂ ਨੇ? ਉਹ ਸਰਕਾਰੀ ਪੈਸੇ ਚੋਂ ਪੂਰੀਆਂ ਕਰਨੀਆਂ ਤੁਸੀਂ, ਉਹ ਕੋਈ ਆਪਣੇ ਤੋਂ ਕੋਲੋਂ ਥੋੜ੍ਹਾ ਦੇਣੀਆਂ। ਆਮ ਆਦਮੀ ਪਾਰਟੀ ਨੇ ਕੋਈ ਆਪਣੇ ਕੋਲੋਂ ਥੋੜ੍ਹਾ ਪੈਸੇ ਦੇਣੇ, Modi ਦੀ ਗਰੰਟੀ ਹੈ। ਤੇ Modi ਦੇ ਭਾਈ ਸਾਹਿਬ ਆਪਣੇ ਪੈਸੇ ਆ, ਉਹ Modi ਸਾਹਿਬ ਦੇ ਕੋਈ ਆਪਣਾ ਖਜ਼ਾਨਾ ਥੋੜ੍ਹਾ ਜਾਂ ਉਹਨੇ ਅਦਾਨੀ ਅੰਬਾਨੀ ਦਾ ਲਟਾਉਣਾ, ਉਹ ਤਾਂ ਲੋਕਾਂ ਦੇ ਹੀ ਟੈਕਸਾਂ ਨਾਲ ਕਰੇ ਵੇ ਉਹੀ ਹੈ। ਜੇ 80 ਕਰੋੜ ਨੂੰ 5 ਕਿੱਲੋ ਤੁਸੀਂ ਅਨਾਜ ਦਿੰਦੇ ਹੋ ਤੇ ਅਨਾਜ ਕਿਸਾਨ ਪੈਦਾ ਕਰਦਾ, ਫਿਰ ਤੁਹਾਡੇ ਭੰਡਾਰ 'ਚ ਜਾਂਦਾ ਉਹ, ਤੇ ਜ਼ਿਆਦਾ ਉਹ 'ਚ ਕੰਟਰੀਬਿਊਸ਼ਨ Punjab ਦੀ ਹੈ। ਜਿਹੜਾ 5 ਕਿੱਲੋ ਤੁਸੀਂ ਸਾਰੇ ਹਿੰਦੁਸਤਾਨ 'ਚ ਵੰਡਦੇ ਹੋ, 80 ਕਰੋੜ ਨੂੰ ਕਹਿੰਦੇ ਹੋ, 85 ਕਰੋੜ ਨੂੰ, ਤੇ ਉਹ ਕਾਹਦੇ ਨਾਲ ਜਾਂਦਾ?
ਜੀ।
ਲੋਕਾਂ ਦੇ ਟੈਕਸਾਂ ਨਾਲ। ਲੋਕਾਂ ਦੇ ਟੈਕਸ ਹੀ ਹੈ ਨਾ ਜਿਹੜੇ ਖਰਚਾ ਕਰਨ ਲਈ ਵਰਤਦੇ ਹੋ। ਜੇ ਤੁਸੀਂ ਬਿਜਲੀ ਹਰ ਘਰ ਨਲ ਦੇਣਾ ਤਾਂ ਵੀ ਲੋਕਾਂ ਦਾ ਪੈਸਾ, ਜੇ ਗਰੀਬਾਂ ਨੂੰ ਮਕਾਨ ਦੇਣਾ ਤਾਂ ਵੀ ਲੋਕਾਂ ਦਾ ਪੈਸਾ। ਤੁਸੀਂ ਦੱਸੋ ਨਾ ਕਿਹਦਾ, ਤੁਸੀਂ ਅਡਾਨੀ ਅੰਬਾਨੀ ਦਾ ਪੈਸਾ ਥੋੜ੍ਹਾ ਵੰਡ ਰਹੇ ਹੋ ਵੀ ਉਹਦੇ ਪੈਸੇ ਅਸੀਂ ਜ਼ਬਤ ਕਰ ਲਏ, ਇਹ ਵੰਡ ਰਹੇ ਜੀ, ਇਹਦੇ ਨਾਲ ਲੋਕਾਂ ਨੂੰ ਘਰ ਪਾ ਕੇ ਦੇ ਰਹੇ ਹਾਂ। ਉਹਦੇ ਤਾਂ ਅੰਬਾਰ ਲਾ ਤੇ ਤੁਸੀਂ ਦੌਲਤ ਦੇ, ਹੈਂ ਜੀ, ਕੱਢ ਕੇ ਦੇਖੋ। ਮਤਲਬ ਸਾਡੀਆਂ ਰਿਪੋਰਟਾਂ ਜਿਹੜੀਆਂ ਨਾ ਬਰਾਬਰੀ ਦੀਆਂ ਰਿਪੋਰਟਾਂ ਇੰਨੀਆਂ ਬੋਲਦੀਆਂ।
ਜੀ।
ਬੇਰੁਜ਼ਗਾਰੀ 'ਤੇ ਰਿਪੋਰਟ ਆਈ ਕਿ ਜਿਹੜੇ ਨੌਜਵਾਨ ਹੈ, ਨੌਜਵਾਨ ਜਿਹੜੇ ਬੱਚੇ ਆ 15 ਤੋਂ 35 ਸਾਲ ਵਾਲੇ, ਤੇ ਉਹਨਾਂ 'ਚ 83% ਬੇਰੁਜ਼ਗਾਰੀ ਹੈ, ILO ਦੀ ਰਿਪੋਰਟ ਹੈ। ਸੋ ਇਸ ਕਰਕੇ ਮੁੱਦੇ ਜਿਹੜੇ ਹੈ, ਮੁੱਦਿਆਂ ਨੂੰ ਛੱਡ ਕੇ ਵੈਸੇ ਡਿਸਕਸ਼ਨ ਵੀ ਇਹੀ ਹੈ, ਇਹ ਲੋਕਾਂ ਨੂੰ ਚਾਹੀਦਾ ਵੀ ਹਾਂ ਜੀ ਇਹ ਜਿਹੜੇ ਕਰ ਰਹੇ ਆ ਨਾ ਦਲ ਬਦਲੀਆਂ, ਇਹਨੂੰ ਛੱਡੋ, ਮੁੱਦਿਆਂ ਦੀ ਗੱਲ ਕਰੋ। ਤੇ ਵੈਸੇ ਵੱਡੇ ਪੱਧਰ 'ਤੇ ਸਾਨੂੰ ਚਾਹੀਦਾ ਜੇ ਅਸੀਂ ਲੋਕਤੰਤਰ ਮਜ਼ਬੂਤ ਕਰਨਾ ਕਿ ਸਾਨੂੰ Election ਰਿਫਾਰਮ ਚਾਹੀਦੇ ਆ।
ਜੀ
Election ਰਿਫਾਰਮਸ ਦੇ ਵਿੱਚ ਇਹ ਚਾਹੀਦਾ ਵੀ ਇੱਕ ਤਾਂ ਪੈਸਾ ਪਾਰਟੀ ਨਹੀਂ ਖਰਚੇ, ਸਰਕਾਰ ਖਰਚੇ, ਕੋਈ ਗੱਲ ਨਹੀਂ, ਲੋਕਾਂ ਨੇ ਹੀ ਲਾਣਾ ਨਾ, ਕੋਈ ਪੋਸਟਰ ਛਾਪੂਗਾ, ਕੋਈ ਕੁਛ ਖਰਚੂਗਾ, ਕੁਛ ਹੋਰ ਹੋਊਗਾ, ਬਾਹਰ ਥੋੜ੍ਹਾ ਚਲਾ ਜਾਊਗਾ ਉਹ ਪੈਸਾ, ਪਾਕਿਸਤਾਨ ਥੋੜ੍ਹਾ ਜਾਣਾ, ਭਾਰਤ 'ਚ ਹੀ ਖਰਚ ਹੋਣਾ। ਤੇ ਸਰਕਾਰ ਪੈਸੇ ਖਰਚੇ, ਪਾਰਟੀਆਂ ਕੋਲੋਂ ਫੰਡ ਜਿਹੜਾ ਨਾ ਉਹਨਾਂ ਨੂੰ ਅਲਾਉ ਹੋਣਾ ਚਾਹੀਦਾ Election ਦਾ, ਨਾ ਹੋਰ ਹੈ। ਇਲੈਕਟੋਰਲ ਬੌਂਡ ਜਿਹੜੇ ਵੱਡੀ ਹੈ, ਇਹ 'ਚ ਲੈਵਲ ਪਲੇਇੰਗ ਫੀਲਡ ਰਹਿੰਦਾ ਹੀ ਨਹੀਂ।
ਜੀ
ਅੱਜ ਜੇ 6600 ਕਰੋੜ ਰੁਪਈਆ BJP ਨੇ ਇਕੱਠਾ ਕਰ ਲਿਆ, ਕਿਹੜੀ ਪਾਰਟੀ ਹੈ ਜਿਹੜਾ ਉਹਦਾ ਪੈਸੇ ਦੇ ਰੂਪ 'ਚ ਮੁਕਾਬਲਾ ਕਰੂਗੀ? ਨੰਬਰ 1 ਇਹ। ਨੰਬਰ 2 ਇਹ ਕਿ ਜਿਹੜੇ ਬੰਦੇ ਦਲ ਬਦਲੀ ਕਰਦੇ ਆ, ਉਹ ਕਾਨੂੰਨ ਬਣਨਾ ਚਾਹੀਦਾ ਵੀ ਇਹ ਫਿਰ Election ਨਹੀਂ ਲੜ ਸਕਦਾ, ਇਹਦੇ ਤੇ ਬੈਨ ਹੋਣਾ ਚਾਹੀਦਾ, ਇਹ Election ਰਿਫਾਰਮ ਚਾਹੀਦਾ। ਤੀਜਾ ਇਹ ਚਾਹੀਦਾ ਵੀ ਜਿਹੜਾ ਬੰਦਾ ਤੁਸੀਂ MLA ਤੇ ਮਿਨਿਸਟਰ ਨੂੰ ਲੜਾ ਰਹੇ ਹੋ, ਜਦੋਂ ਹੁਣ ਜੇ ਉਹ MP ਬਣ ਜਾਂਦਾ ਫਿਰ ਉਹਦੀ ਚੋਣ ਕਰਾਓ।
ਜੀ।
ਜਿਹੜਾ ਬੰਦਾ MLA ਜਾਂ MP ਬਣ ਗਿਆ, ਉਹਨੂੰ ਕਹੋ ਵੀ ਇਹ ਭਾਈ MP ਦੀ Election ਨਹੀਂ ਲੜ ਸਕਦਾ, ਇਹ ਹੁਣ ਉਹਦੀ Election ਲੜੂ, ਲੱਭੋ ਲੀਡਰ। ਫਿਰ ਉਹ ਲੱਭਦੇ ਆ ਵੀ ਹੁਣ ਇਹਨੂੰ ਨਹੀਂ ਕਿਹੜਾ ਲੀਡਰ ਫੜ ਕੇ ਲਈਏ ਜਿਹੜਾ ਵੋਟਾਂ ਲੈ ਜੇ, ਉਹ ਫਿਰ ਉਸ ਤਰ੍ਹਾਂ ਦੇ ਨੂੰ ਇਹ ਦਲ ਬਦਲੀਆਂ ਇਹਦੇ ਕਰਕੇ ਵੀ ਹੁੰਦੀਆਂ।
ਹੂੰ
ਹਾਂ, ਤੀਜਾ ਮੈਂ ਬੜੀ ਦੇਰ ਪਹਿਲਾਂ 20-22 ਸਾਲ ਪਹਿਲਾਂ ਆਰਟੀਕਲ ਲਿਖਿਆ ਸੀਗਾ ਵੀ ਸਾਡੀ ਪਾਰਟੀ ਬੇਸਡ ਹੀ Election ਹੋਣੀ ਚਾਹੀਦੀ ਹੈ, ਬੰਦਿਆਂ ਬੇਸਡ ਨਹੀਂ ਹੋਣੀ ਚਾਹੀਦੀ, ਬੰਦਿਆਂ ਦੇ ਆਧਾਰ ਤੇ ਨਹੀਂ। ਜਿਹਨੂੰ ਜਿੰਨੇ ਪਰਸੈਂਟ ਵੋਟਾਂ ਪੈਣ, ਉਹ ਵੱਡੀ ਗੱਲ ਹੈ ਕਿ ਉਨੀਆਂ ਸੀਟਾਂ ਅਲਾਟ ਕਰਦੇ ਤੇ ਪਾਰਟੀ ਡਿਸਾਈਡ ਕਰੇ ਕਿਹੜੇ ਬੰਦੇ ਨੂੰ ਭੇਜਣਾ। ਜੇ ਮੈਨੂੰ 100 ਚੋਂ 10% ਮਿਲ ਗਈਆਂ ਤਾਂ ਮੈਨੂੰ 10 ਸੀਟਾਂ ਦੇ ਦਿਓ, ਮੈਂ 10 ਬੰਦੇ ਜਿਹੜੇ ਮਰਜ਼ੀ ਭੇਜੇ ਪਾਰਟੀ।
ਹੂੰ ਬਿਲਕੁਲ।
ਇਹ ਥੋੜ੍ਹਾ ਜੇ ਤਾਂ ਉਹ CM ਦੀ ਕੰਸਟੀਚੁਐਂਸੀ ਹੈ, ਫੰਡ ਉੱਥੇ, ਪੈਸੇ ਉੱਥੇ। ਜੇ ਉਹ PM ਦੀ ਕੰਸਟੀਚੁਐਂਸੀ ਹੈ ਵਾਰਾਣਸੀ, ਫਿਰ ਪੈਸੇ ਉੱਥੇ, ਪ੍ਰੋਜੈਕਟ ਉੱਥੇ। ਬਾਕੀ ਲੋਕਾਂ ਨੇ ਕੀ ਗੁਨਾਹ ਕੀਤਾ ਜੀ, ਉਹਨਾਂ ਨੂੰ ਕਿਉਂ ਨਹੀਂ ਮਿਲ ਰਿਹਾ? ਜੇ ਆਪੋਜੀਸ਼ਨ ਦਾ ਸਰਪੰਚ ਵੀ ਬਣ ਜੇ ਨਾ, ਉਹ ਪਿੰਡ ਨੂੰ ਗ੍ਰਾਂਟ ਨਹੀਂ ਦਿੰਦੇ ਤੁਸੀਂ, ਹੈਂ। ਉਹ ਲੋਕਾਂ ਦਾ ਕੀ ਕਸੂਰ ਆ? ਉਹਨਾਂ ਵੀ ਉਹ ਵੀ ਤਾਂ ਲੋਕਤੰਤਰ ਹੈ ਵੀ ਉਹਨੇ ਇਹਨੂੰ ਨਹੀਂ ਚਾਹਿਆ ਭਾਈ, ਇਹਨੂੰ ਚਾਹਿਆ। ਤੇ ਸਰਕਾਰਾਂ ਆਮ ਤੌਰ ਤੇ 50% ਤੋਂ ਥੱਲੇ ਵਾਲੀ ਨਾਲ ਬਣਦੀਆਂ। ਕਹਿੰਦੇ ਆ ਉਹ ਅਸੀਂ 140 ਕਰੋੜ ਲੋਕਾਂ ਦੇ ਆ। ਈਵਨ ਜਿਹੜੀ ਪਿਛਲੀ ਸਰਕਾਰ ਗਈ ਹੈ ਉਹਨੂੰ ਵੀ NDA ਨੂੰ 38%, 37 ਕੇ 38% ਹੀ ਵੋਟਾਂ ਪਈਆਂ ਵੀਆਂ ਸੀਗੀਆਂ ਨਾ। ਤੇ ਜਿਹੜੀ BJP ਦੀ ਸਰਕਾਰ ਸੀ, ਪਹਿਲੀਆਂ ਸਰਕਾਰਾਂ ਵੀ ਐਵੇਂ ਹੀ ਬਣਦੀਆਂ ਰਹੀਆਂ। ਸੋ ਉਹ ਵੀ ਹੈ ਕਿ ਸਰਕਾਰ ਉਹ ਬਣੇ ਜਿਹਨੂੰ 50% ਤੋਂ ਉੱਤੇ ਵੋਟਾਂ ਮਿਲਣ। ਇਹ ਖੈਰ ਲੰਮਾ ਮਸਲਾ, ਇਹਦੇ ਤੇ ਆਪਾਂ ਕਿਸੇ ਦਿਨ ਫੇਰ ਗੱਲ ਕਰ ਸਕਦੇ ਹਾਂ। ਲੇਕਿਨ ਕੁਛ ਸੁਧਾਰ ਤਾਂ ਸਾਨੂੰ ਇਹਦੇ ਵਿੱਚ ਵੈਸੇ ਹੀ ਲੋੜੀਂਦੇ ਆ। ਜਿਹੜਾ ਇਹ ਕਿਰਦਾਰ ਥੱਲੇ ਗਿਰ ਰਿਹਾ, ਜਿਹੜਾ ਮਿਆਰ ਥੱਲੇ ਗਿਰ ਰਿਹਾ, ਜਿਹੜਾ ਡੈਮੋਕ੍ਰੇਸੀ ਦੇ ਵਿੱਚ ਖਤਰਾ, ਉਹਨੂੰ ਰੋਕਣ ਲਈ ਵੱਡੇ ਪੱਧਰ ਤੇ ਸਾਨੂੰ Election ਦੇ ਲਈ ਜਿਹੜੇ ਰਿਫਾਰਮਸ ਆ, ਜਿਹੜੇ ਸੁਧਾਰ ਆ, ਉਹ ਚਾਹੀਦੇ ਆ, ਤਾਂ ਕਿ ਇਹ ਤਾਂ ਲੋਕਾਂ ਦਾ ਹੀ ਹੈ ਨਾ, ਲੋਕਾਂ ਦਾ ਹੀ ਨੁਕਸਾਨ ਹੋ ਰਿਹਾ।
ਲੀਡਰ ਦਾ ਨੁਕਸਾਨ ਨਹੀਂ ਹੁੰਦਾ। ਮਨਪ੍ਰੀਤ ਬਾਦਲ ਨੇ ਤਾਂ Akali-Dal ਛੱਡਿਆ, ਫਿਰ ਉੱਧਰ ਆ ਕੇ ਆਪਣੇ ਬਣ ਗਏ ਆਪਣਾ ਵਿੱਤ ਮੰਤਰੀ, ਫਿਰ ਇੱਧਰੋਂ ਛੱਡਿਆ ਉੱਧਰ ਚਲੇ ਗਏ।
ਜੀ
ਰੌਲਾ ਤਾਂ ਲੋਕਾਂ ਦਾ ਨੁਕਸਾਨ ਹੈ, ਹੈ ਨਾ। ਉਹਨੂੰ ਜਵਾਬਦੇਹੀ ਨੇਤਾ ਦੀ ਨਾ ਲੋਕਾਂ ਪ੍ਰਤੀ ਹੋਵੇ ਤੇ ਸਾਰਾ ਕੁਝ ਕ੍ਰੈਡੀਬਿਲਟੀ ਹੋਵੇ ਉਹਦੀ, ਉਹਦਾ ਸਾਰਾ ਕੁਝ ਹੋਵੇ। ਸੋ ਬਹੁਤ ਸਾਰੇ ਮਾਡਲ ਹੈਗੇ ਆ ਵਰਲਡ ਦੇ ਵਿੱਚ, ਬੜੇ ਦੁਨੀਆ 'ਚ, ਉਹ ਦੇਖ ਕੇ ਕਰਨੇ ਚਾਹੀਦੇ। ਤੇ ਇਹ ਰੁਝਾਨ ਮਾੜਾ, ਇਹ ਪਾਰਟੀ ਜਿਹੜੀ ਹੈ ਉੱਧਰ ਉੱਧਰ ਛੱਡ ਜਾਓ ਜੀ, ਉੱਧਰ ਉੱਧਰ ਛੱਡ, ਪਤਾ ਇਹ ਵੀ ਹੁੰਦਾ ਵੀ ਲੋਕਾਂ ਲੋਕਾਂ ਨਾਲ ਕੋਈ ਰੌਲਾ ਨਹੀਂ, ਇਹਦੇ ਕੋਲ ਚਾਰ ਵੋਟਾਂ ਹੈਗੀਆਂ, ਉਹਦੀ ਗੱਲ ਕਰ ਲਓ, ਤੇ ਬਾਕੀ ਦਾ ਫਿਰ ਲੋਕਾਂ ਨੂੰ ਮੂਰਖ ਬਣਾਓ, ਬੇਵਕੂਫ ਬਣਾ ਕੇ ਵੋਟਾਂ ਲਓ, ਇਹੀ ਚੱਲ ਰਿਹਾ। ਸੋ ਇਹ ਰੋਕਣ ਦੀ ਸਖਤ ਲੋੜ ਆ, ਜੋ ਕੁਛ Punjab 'ਚ ਵੀ ਹੋ ਰਿਹਾ, ਹਿੰਦੁਸਤਾਨ 'ਚ ਵੀ ਹੋ ਰਿਹਾ।
ਜੀ ਜੀ, ਬਿਲਕੁਲ ਬਿਲਕੁਲ। Election ਦੇ ਵਿੱਚ ਖਾਸ ਕਰਕੇ ਹੋਰ ਲੀਡਰਾਂ ਦਾ ਜਿਹੜਾ ਡੈਮੋਕ੍ਰੈਟਿਕ ਇੱਕ ਫੇਸ ਹੈਗਾ ਉਹ ਨੰਗਾ ਹੋ ਜਾਂਦਾ। ਸੋ ਦਲ ਬਦਲੀਆਂ ਦਾ ਦੌਰ ਇਸ ਕਰਕੇ ਹੁੰਦਾ ਕਿ ਕੁਰਸੀ ਹਿੱਤ ਨਿੱਜੀ ਸਭ ਕੁਝ ਪਿਆਰਾ। ਸੋ ਟਿਵਾਣਾ ਸਾਹਿਬ, ਤੁਸੀਂ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਸ਼ੁਕਰੀਆ ਜੀ, ਧੰਨਵਾਦ।
ਜੀ ਜੀ, thank you doctor Sahib.